ਉਹ ਇਹ ਚੀਜ਼ਾਂ ਤੁਸੀਂ ਜ਼ਰੂਰ ਨੋਟ ਕਰਿਓ ਤੇ ਜਿਹੜੇ ਤੁਹਾਡੇ ਪਾਰਕਾਂ ਦੇ ਵਿੱਚ ਜਾਂ ਸਕੂਲਾਂ ਦੇ ਵਿੱਚ ਝੂਲੇ ਲੱਗੇ ਵੇ ਆਗੇ ਜਾਂ ਓਪਨ ਜਿੰਮਾਂ ਲੱਗੀਆਂ ਹੋਈਆਂ ਨੇ, ਤਾਂ ਉੱਥੇ ਬਾਈ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਇਹ ਨੋਟ ਕਰੀ ਚੱਲਿਓ। ਫਿਰ ਤੁਹਾਨੂੰ ਉੱਥੋਂ ਪਤਾ ਲੱਗ ਜੂਗਾ ਵੀ ਜਿਹੜੇ ਮਿਸਤਰੀ ਨੇ ਉਹ ਝੂਲੇ ਲਾਏ ਆਗੇ ਤਾਂ ਉਹ ਚ ਕਾਣ ਮੀਨ ਆ, ਜਾਂ ਜਿਹਨੇ ਉਹ ਲਵਾਏ ਆਗੇ ਜਾਂ ਉਹ ਚ ਕਾਣ ਮੀਨ ਆ ਬਾਈ, ਹਨਾ?
ਬਿਲਕੁਲ ਜੀ।
ਅਸਲ 'ਚ ਜ਼ਿਆਦਾ ਮੈਂ ਤੁਹਾਨੂੰ ਕਹਾਂ ਵੀ ਜਿਹੜਾ ਬੰਦਾ ਬਣਾਉਂਦਾ ਮੇਰੇ ਵਰਗਾ ਮਿਸਤਰੀ ਆ, ਮੈਂ ਤਾਂ ਕਹੂੰਗਾ ਇਹ ਉਹਦੀ ਘਾਟ ਆ ਕਿਤੇ ਨਾ ਕਿਤੇ ਬਾਈ, ਉਹ ਆਪਦਾ ਬਚਾਉਣ ਦਾ ਮਾਰਾ ਉਹ ਕਹੀ ਵੀ ਰੇਟ ਸਾਹਮਣੇ ਉਹੀ ਲਾ ਆਂਦਾ, ਹਨਾ?
ਉਹ ਪਹਿਲਾਂ ਦੱਸਦਾ ਹੀ ਨਹੀਂ ਮੰਨ ਲਓ ਇਹ ਗੱਲਾਂ, ਉਹ ਫਿਰ ਮੈਂ ਹਾਂ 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 ਰੇਟ ਜੇ ਮੰਨ ਲਓ ਬਾਰਗੇਨਿੰਗ ਦੇ ਸੌਦੇ 'ਚ ਜਾਂ ਮੰਨ ਲਓ ਰੇਟ ਘੱਟ ਕਰਕੇ ਲੋਕ ਉੱਥੋਂ ਲੈ ਲੈਂਦੇ ਨੇ, ਉਹ ਵੀ ਥੋੜ੍ਹਾ ਜਿਹਾ ਲੋਕ ਖਿੱਚ ਕਰਦੇ ਨੇ।
ਉਹ ਵੀ ਖਿੱਚ ਕਰਦੇ ਆ।
ਹਾਂ, ਅਸੀਂ ਮੰਨ ਲਓ ਰੇਟ ਵਾਈਜ਼ ਸ਼ਾਇਦ ਮਹਿੰਗੇ ਹੋਵਾਂਗੇ, ਮਤਲਬ ਕੁਆਲਿਟੀ ਵਾਈਜ਼ ਨਹੀਂ ਮਹਿੰਗੇ ਮੰਨ ਲਓ ਇਹ।
ਜਿਵੇਂ ਹਾਂ, ਜਿਵੇਂ ਅਕਸਰ ਹੀ ਆਪਾਂ ਕਹੀਏ ਸਾਂਝੇ ਕੰਮਾਂ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਆ, ਅਗਲਾ ਕਹਿੰਦਾ ਯਾਰ ਵੀ ਉਹਨਾਂ ਨੇ ਤਾਂ ਲੱਖ ਰੁਪਏ 'ਚ ਪੰਜ ਚੀਜ਼ਾਂ ਲਾਈਆਂ ਨੇ, ਹਨਾ?
ਹਾਂਜੀ ਹਾਂਜੀ ਬਿਲਕੁਲ।
ਵੀ ਯਾਰ ਇਹ ਬੰਦਾ ਆਪਾਂ ਨੂੰ ਲੱਖ ਰੁਪਏ 'ਚ ਸੱਤ ਚੀਜ਼ਾਂ ਦਿੰਦਾ।
ਹਾਂ ਬਿਲਕੁਲ ਬਿਲਕੁਲ।
ਕਿਉਂ? ਉਹਨਾਂ ਨੇ ਵੀ ਕਈ ਵਾਰ ਸਾਂਝੇ ਬੰਦੇ ਵੀ ਫਸ ਜਾਂਦੇ ਆ, ਉਹਨਾਂ ਨੂੰ ਐ ਹੁੰਦਾ ਵੀ ਯਾਰ ਲੋਕ ਕਹਿਣਗੇ ਵੀ ਉੱਥੇ ਪੰਜ ਲਾਈਆਂ ਨੇ, ਵੀ ਇਹਨਾਂ ਨੇ ਸੱਤ ਲਾਈਆਂ ਨੇ, ਹਨਾ?
ਇਹ ਸੱਤ ਲਾ, ਹਾਂ ਬਿਲਕੁਲ ਜੀ।
ਉਹ ਐ ਨਹੀਂ ਦੇਖਦੇ ਵੀ ਜਿਹੜੀਆਂ ਸੱਤ ਨੇ ਜਾਂ ਅੱਠ ਨੇ ਉਹਨਾਂ ਨੇ ਚੱਲਣਾ 6 ਮਹੀਨੇ ਆ, ਜਿਹੜੀਆਂ ਪੰਜ ਨੇ ਇਹਨਾਂ ਨੇ ਚੱਲਣਾ।
ਆਹੋ ਚੱਲਣਗੀਆਂ 5-4 ਸਾਲ, ਮੰਨ ਲਓ 2-4 ਸਾਲ।
ਹਾਂ, ਇਹ ਤਾਂ ਮੀਆਂ ਬੀਵੀ ਵਾਲਾ ਆ ਗਿਆ, ਤੁਸੀਂ ਐਂ ਕਹੋ ਵੀ ਇਹ ਤਾਂ ਭਾਈ ਮੀਆਂ ਬੀਵੀ ਵਾਲਾ ਆ ਗਿਆ ਜਾਂ ਫਿਰ ਬੁਆਏਫ੍ਰੈਂਡ ਗਰਲਫ੍ਰੈਂਡ ਵਾਲਾ ਆ ਗਿਆ।
ਹਾਂ ਹਾਂ, ਚਲੋ ਮੈਂ ਤਾਂ
ਤੁਹਾਨੂੰ ਮੈਂ ਦੱਸਾਂ ਗੱਲ, ਫਾਰਮ ਹਾਊਸ ਤੇ ਤਾਂ ਰੱਖੇ ਦਾ ਫਾਇਦਾ ਨਹੀਂ ਹੈਗਾ, ਕਿਉਂ ਕਈ ਵਾਰ ਮੇਰੇ ਘਰ ਵਾਲੀ ਕਹਿ ਦੂਗੀ ਵੀ ਜਿੱਦਣੇ ਤਾਂ ਆਪਾਂ ਦੋਨੇ ਉਦਣੇ ਉਦੋਂ ਦਾ ਭਾਵੇਂ ਆਪਾਂ ਬਹਿ ਜਾ ਕਰਾਂਗੇ, ਉਦੋਂ ਮਗਰੋਂ ਤੇ ਕੌਣ ਬੈਠਿਆ ਕਰੂ, ਹਨਾ? ਜਾਂ ਫਿਰ ਸਾਡੂਆਂ ਸਾਡੂਆਂ ਦੇ ਬੈਠਣ ਵਾਲਾ ਭਾਈ, ਜਾਂ ਫਿਰ ਸਾਡੂਆਂ ਸਾਡੂਆਂ ਦੇ ਬੈਠਣ ਵਾਲਾ।
ਬਿਲਕੁਲ ਬਿਲਕੁਲ।
ਤੇ ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ sukhishergill, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਜਿਵੇਂ ਤੁਹਾਨੂੰ ਪਤਾ ਵੀ ਆਪਣੇ ਫਾਰਮ ਹਾਊਸ ਦਾ ਕੰਮ ਚੱਲੀ ਜਾਂਦਾ ਤੇ ਆਪਣੇ ਫਾਰਮ ਹਾਊਸ ਤੇ ਮੈਂ ਹੌਲੀ ਹੌਲੀ ਹਰ ਇੱਕ ਚੀਜ਼ ਕੰਪਲੀਟ ਕਰਦਾ ਜਾਂਦਾ। ਤੇ ਜਿਵੇਂ ਉੱਥੇ ਪਹਿਲਾਂ ਬੂਟੇ ਬਾਟੇ ਲਾਏ ਆਪਾਂ ਫੁੱਲਾਂ ਫਲਾਂ ਵਾਲੇ, ਇਸੇ ਤਰ੍ਹਾਂ ਹੀ ਹੁਣ ਮੈਂ ਸੋਚਿਆ ਵੀ ਉੱਥੇ ਯਾਰ ਇਸ ਤਰ੍ਹਾਂ ਦੀ ਆਊਟਡੋਰ ਜਿੰਮ ਵੀ ਲੱਗੇ, ਕਿਉਂ ਬੰਦ ਜਿੰਮਾਂ ਦੇ ਵਿੱਚ ਜਿੰਮਾਂ ਲਾ ਲਾ ਕੇ ਹਰ ਇੱਕ ਬੰਦਾ ਅੱਕਿਆ ਪਿਆ ਗਾ ਤੇ ਬੰਦੇ ਨੂੰ ਹੁੰਦਾ ਵੀ ਯਾਰ ਸ਼ਾਮ ਨੂੰ ਥੋੜ੍ਹਾ ਸਮਾਂ ਜਾਂ ਸਵੇਰੇ ਵੀ ਇਸ ਜਿਹੜੀ ਬਾਹਰ ਜਿੰਮ ਲੱਗਦੀ ਹੈਗੀ ਉਹ 'ਤੇ ਉਹ ਕਰੀਏ, ਜਾਂ ਆਪਾਂ ਨੂੰ ਐਂ ਹੁੰਦਾ ਵੀ ਕੋਈ ਝੂਲਾ ਵਗੈਰਾ ਝੂਟੀਏ। ਸੋ ਮੈਂ ਆਇਆ ਪਟਿਆਲੇ ਜ਼ਿਲ੍ਹੇ ਦਾ ਪਿੰਡ ਆ ਬਾਦਸ਼ਾਹਪੁਰ, ਪਾਤੜਾਂ ਤੋਂ 15 ਕਿਲੋਮੀਟਰ ਦੂਰ ਪੈ ਜਾਂਦਾ ਤੇ ਸਮਾਣੇ ਤੋਂ ਵੀ 15 ਕਿਲੋਮੀਟਰ ਦੂਰ ਪੈਂਦਾ। ਜਦੋਂ ਮੈਂ ਬਾਈ ਕੋਲੇ ਆਇਆ, ਸਿੰਘ ਸਾਹਿਬ ਫੈਬਰੀਕੇਟਰਸ ਵਾਲਿਆਂ ਕੋਲੇ, ਤਾਂ ਇਹਨਾਂ ਨੇ ਬਾਈ ਇੱਕ ਹੋਰ ਹੀ ਨਵਾਂ ਛੱਪ ਕੱਢਤਾ। ਤੁਸੀਂ ਦੇਖੋਗੇ ਵੀ ਇੱਧਰਲੇ ਪਾਸੇ ਉਹ ਸਾਹਮਣੇ ਟੋਏ ਟ੍ਰੇਨ ਖੜੀ ਹੈ, ਇਹਨੂੰ ਜ਼ੂਮ ਕਰਕੇ ਦਿਖਾ ਦੇ ਮਿੱਤਰਾ। ਤੇ ਟੋਏ ਟ੍ਰੇਨ ਖੜੀ ਹੈਗੀ ਤੇ ਜਿਹਦੇ ਕੋਲੇ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਬਾਈ ਨੇ ਆਪਾਂ ਨੂੰ ਇਹਦੇ ਝੂਟੇ ਵੀ ਦਵਾਏ ਤੇ ਨਾਲ ਹੀ ਸਕੂਲ ਵਾਲੇ ਬੱਚਿਆਂ ਨੂੰ ਵੀ ਇਹਦੇ ਝੂਟੇ ਦਵਾਏ। ਤੇ ਹੁਣ ਮੈਂ ਬਾਈ ਨਾਲ ਗੱਲਬਾਤ ਕਰਦਾ, ਤੁਹਾਨੂੰ ਮੈਂ ਦੱਸਦਾ ਵੀ ਇਹ ਉਹ ਇਨਸਾਨ ਹੈ ਜਿਹੜਾ ਪੂਰੇ ਵਰਲਡ ਵਾਈਡ ਫੇਮਸ ਆ ਤੇ ਇਹਨਾਂ ਦੇ ਬਣਾਏ ਹੋਏ ਝੂਲੇ ਤੇ ਆਊਟਡੋਰ ਜਿੰਮਾਂ ਵਿਦੇਸ਼ਾਂ ਨੂੰ ਵੀ ਜਾਂਦੀਆਂ ਨੇ। ਆਪਾਂ ਵੀਰ ਨੂੰ ਮਿਲਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ ਜੀ?
ਬਹੁਤ ਵਧੀਆ, ਚੜ੍ਹਦੀ ਕਲਾ ਜੀ, ਐਨ ਠੀਕ ਠਾਕ ਜੀ।
ਸਭ ਤੋਂ ਪਹਿਲਾਂ ਤਾਂ ਬਾਈ ਜੇ ਗੱਲ ਕਰੀਏ ਵੀ ਅਸੀਂ ਤਾਂ ਨਾ ਤੁਹਾਡੇ ਫੈਨ ਆ ਪਹਿਲਾਂ ਤੋਂ ਪੁਰਾਣੇ, ਵੀ ਤੁਸੀਂ ਇਹੋ ਜਿਹੀਆਂ ਵਧੀਆ ਵਧੀਆ ਆਈਟਮਾਂ ਬਣਾਉਣੇ ਹੋਗੇ ਵੀ ਪੰਜਾਬ ਦੇ ਵਿੱਚ ਇੱਕ ਤੁਹਾਡਾ ਨਾਂ ਵੱਖਰੀ ਪਛਾਣ ਬਣ ਗਈ ਵੀ ਸਿੰਘ ਸਾਹਿਬ ਵਾਲੇ ਉਹ ਕਰਦੇ ਆਗੇ। ਤੇ ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ ਜੀ?
ਐਨ ਵਧੀਆ, ਚੜ੍ਹਦੀ ਕਲਾ ਵੀਰ ਜੀ।
ਤੇ ਬਾਈ ਜੇ ਆਪਾਂ ਗੱਲ ਕਰੀਏ ਵੀ ਜਿਵੇਂ ਆਮ ਤੌਰ ਤੇ ਆਪਾਂ ਦੇਖਦੇ ਆ ਵੀ ਟ੍ਰੇਨ ਪਟੜੀ ਤੇ ਚੱਲਦੀ ਦੇਖੀ ਹੈ, ਹਨਾ?
ਹਾਂਜੀ
ਅਸੀਂ ਛੋਟੇ ਛੋਟੇ ਹੁੰਦੇ ਸੋਚਦੇ ਹੁੰਦੇ ਸੀਗੇ ਵੀ ਯਾਰ ਆਪਾਂ ਟ੍ਰੇਨ ਦੇ ਵਿੱਚ ਝੂਟਾ ਲੈਣਾ, ਤਾਂ ਉਹਦੇ ਲਈ ਕਹਿੰਦੇ ਹੁੰਦੇ ਵੀ ਯਾਰ ਐਂ ਕਰੋ, ਬਰਨਾਲੇ ਜਾਂ ਸੰਗਰੂਰ ਤੋਂ ਟਿਕਟ ਲੈ ਲਓ, ਵੀ ਅੱਗੇ ਜਾ ਕੇ ਧੂਰੀ ਜਾਂ ਨਾਭੇ ਉਤਰ ਜਿਓ, ਹਨਾ?
ਹਾਂਜੀ।
ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਵੀ ਯਾਰ ਆਪਾਂ ਇਹ ਚੱਲਦੀ ਫਿਰਦੀ ਟ੍ਰੇਨ ਬਣਾ ਦਈਏ, ਸੜਕਾਂ ਤੇ ਟ੍ਰੇਨ ਚਲਾਤੀ ਬਾਈ ਤੁਸੀਂ?
ਮੇਰੇ ਕੋਲ ਨਾ ਸਕੂਲਾਂ ਵਾਸਤੇ ਟ੍ਰੇਨ ਦੀ ਡਿਮਾਂਡ ਹੁੰਦੀ ਸੀ, ਜਿਵੇਂ ਪਟੜੀ ਵਾਲੀ, ਜਾਂ ਸਕੂਲ ਵੱਡੇ ਨੇ, ਜਿਵੇਂ ਯੂਨੀਵਰਸਿਟੀਆਂ ਵਗੈਰਾ 'ਚ ਬਲੋਕ ਬਣੇ ਹੋਏ ਨੇ, A B block, ਅਤੇ ਉਹਨਾਂ ਨੇ ਮਤਲਬ ਉੱਥੋਂ ਤੀਕ ਜਾਣ ਲਈ ਜਾਂ ਉਹਨੂੰ ਵਰਤਣ ਵਾਸਤੇ ਇਹਨਾਂ ਨੇ ਮੇਰੇ ਕੋਲ ਡਿਮਾਂਡ ਕਰੀ ਕਿਸੇ ਨਾਲ।
ਹਾਂ ਹਾਂ,
ਫਿਰ ਮੈਂ ਉਹਦੇ 'ਤੇ ਸੈਂਟਰੋ ਦਾ ਇੰਜਣ ਯੂਸ ਕਰਕੇ ਉਹਨੂੰ ਮੰਨ ਲਓ ਬਣਾਇਆ।
ਮੰਨ ਲਓ ਵੀ ਉਹਨਾਂ ਨੇ, ਜੇ ਆਪਾਂ ਗੱਲ ਕਰੀਏ ਵੀ ਉਹਨਾਂ ਨੇ ਆਪਦੀ ਮੰਗ ਰੱਖੀ ਤੁਹਾਡੇ ਕੋਲੇ ਵੀ ਜੇ।
ਹਾਂ, ਉਹਨਾਂ ਨੇ ਕਿਸੇ ਨੇ ਡਿਮਾਂਡ, ਹਾਂ, ਮੈਨੂੰ ਫੋਟੋ ਦਿਖਾਈ ਸੀ ਬਸ ਕਿਸੇ ਨੇ, ਮੈਂ ਉਹ ਫੋਟੋ ਦੇਖ ਕੇ ਹੀ, ਮੰਨ ਲਓ ਇਹ ਯੂਰਪ 'ਚ ਹੈਗਾ, ਸੜਕਾਂ 'ਤੇ ਐਵੇਂ ਚੱਲਦੀਆਂ ਦਾ, ਅਤੇ ਮੈਨੂੰ ਉਹ ਫੋਟੋ ਦਿਖਾਈ ਸੀ, ਮੈਂ ਉਹਨਾਂ ਨੂੰ ਫੋਟੋ ਦੇਖ ਕੇ ਉਹ ਤੋਂ ਫਿਰ ਡਿਜ਼ਾਈਨ ਤਿਆਰ ਕਰਕੇ ਉਹਨਾਂ ਨੂੰ ਪੇਸ਼ ਕੀਤਾ।
ਹਾਂ, ਠੀਕ ਹੈ, ਠੀਕ ਹੈ,
ਸਭ ਤੋਂ ਪਹਿਲਾਂ ਆਪਾਂ ਮੰਨ ਲਓ ਇੱਕ ਸਿਰਸੇ ਦਿੱਤੀ ਸੀ ਤਾਂ ਦੂਜੀ ਆਪਾਂ ਪੰਜਾਬ 'ਚ ਸ਼ਾਹਕੋਟ ਦਿੱਤੀ ਸੀ।
ਠੀਕ ਹੈ,
ਹਾਂਜੀ।
ਸ਼ਾਹਕੋਟ ਦਿੱਤੀ, ਠੀਕ ਹੈ। ਤੇ ਇਸੇ ਕਰਕੇ ਮੈਂ ਵੀ ਸੋਚਾਂ ਵੀ ਯਾਰ ਵੀ ਬੰਦੇ ਨੇ ਕੀ ਤਕਨੀਕ ਲਾਈ, ਉਵੇਂ ਅਲਾਰਮ ਮਾਰਦੀ ਆ, ਹਨਾ, ਉਵੇਂ ਬੱਚੇ ਬੈਠੇ ਆ, ਮੀਂਹ ਕਣੀ ਆ ਜੇ ਤਾਂ ਵੀ ਨਹੀਂ ਕੋਈ ਦਿੱਕਤ। ਜੇ ਆਪਾਂ ਗੱਲ ਕਰੀਏ, ਜੇ ਸਕੂਲ ਵਾਲਿਆਂ ਨੇ ਆਪਦੇ ਬੱਚਿਆਂ ਨੂੰ 5-6 ਕਿਲੋਮੀਟਰ ਤੱਕ ਕੋਈ ਮਿੰਨੀ ਟੂਰ ਵੀ ਲਵਾਉਣਾ ਹੋਵੇ ਤੇ ਹਨਾ, ਜਾਂ 15 ਕਿਲੋਮੀਟਰ ਤੱਕ ਲਵਾਉਣਾ ਹੋਵੇ, ਤਾਂ ਇੱਕ ਕਲਾਸ ਨੂੰ ਇੱਕ ਟੂਰ ਲੱਗ ਸਕਦਾ।
ਹਾਂ, ਬਿਲਕੁਲ, ਉਹ ਵੀ ਲੱਗ, ਹਾਂ, ਇੱਕ ਕਲਾਸ ਲਗਭਗ ਇਹ 'ਚ 40 ਤੋਂ 50 ਬੱਚੇ ਬਹਿ ਜਾਂਦੇ ਨੇ, ਇੱਕ ਕਲਾਸ 'ਚ 35-30 ਬੱਚੇ ਹੁੰਦੇ ਨੇ।
ਹਾਂ, ਮੈਂ ਦੇਖਿਆ ਬਿਲਕੁਲ
ਬਿਲਕੁਲ ਬਹੁਤ ਵਧੀਆ ਢੰਗ ਨਾਲ, ਮਤਲਬ ਪਲੇਗਰਾਊਂਡ 'ਚ ਤਾਂ ਆਮ ਹੀ ਸਕੂਲਾਂ ਵਾਲੇ ਉਹਦੇ ਵਾਸਤੇ ਲੈਂਦੇ ਨੇ ਆਪਣੇ ਕੋਲ।
ਲੈਂਦੇ ਹੀ ਨੇ, ਬਿਲਕੁਲ
ਜਿਵੇਂ ਏ ਬਲੋਕ ਆ ਉਹਨਾਂ ਦਾ, ਜੋ ਦੂਸਰੀ ਸਾਈਡ ਉਹਨਾਂ ਦਾ ਬੱਚਿਆਂ ਦਾ ਛੋਟਾ ਸੈਸ਼ਨ ਪਲੇ ਵਗੈਰਾ ਸਕੂਲ 'ਚ ਜਾਣ ਲਈ ਉਹਦੇ ਵਾਸਤੇ ਵਰਤਦੇ ਨੇ ਜ਼ਿਆਦਾ ਇਹਨਾਂ ਨੂੰ।
ਠੀਕ ਹੈ, ਉਹਦੇ ਲਈ ਮੈਂ ਕਹਿਣਾ ਯਾਰ ਜੇ ਕੋਈ ਵੱਡਾ ਪਰਿਵਾਰ ਆ, ਕਿਸੇ ਨੇ ਨਾਨਕ ਸੱਕ ਵੀ ਦੇਣ ਜਾਣੀ ਆ ਬਾਈ, ਮੈਂ ਕਹਿਣਾ ਵੀ ਚਾਹੇ ਇਹਤੇ ਬਹਿ ਕੇ ਭਾਗ ਜਾਓ ਸਾਰਾ ਜਣਾ, ਹਨਾ।
ਹਾਂਜੀ। ਐ ਤਾਂ ਮੇਰੇ ਕੋਲ ਵੀਡੀਓ ਦੇਖ ਕੇ ਡਿਮਾਂਡ ਆਉਂਦੀ ਆ ਵੀ ਅਸੀਂ ਵਿਆਹ ਦੀ ਬਰਾਤ ਲੈ ਕੇ ਜਾਣੀ ਹੈ ਇਹਦੇ ਵਾਸਤੇ, ਪਰ ਔਨ ਰੋਡ ਲਈ ਇਹਦੇ ਲਈ ਟੈਕਸ ਨਾ ਹੋਣ ਕਰਕੇ ਅਸੀਂ ਫਿਰ ਮਤਲਬ ਉਸ ਚੀਜ਼ ਤੋਂ ਜਵਾਬ ਦੇ ਦਿੰਦੇ ਹਾਂ, ਉਹਦੀ ਦਿੱਕਤ ਆ ਜਾਂਦੀ ਹੈ।
ਅੱਛਾ, ਉਹਦੀ ਥੋੜੀ ਜਿਹੀ ਦਿੱਕਤ ਆਉਂਦੀ ਹੋਊ, ਹਨਾ। ਹਾਂ, ਠੀਕ ਹੈ। ਲਓ ਬਾਈ ਜੀ, ਇਹ ਤਾਂ ਗੱਲਬਾਤ ਹੋ ਗਈ ਜੇ ਆਪਾਂ ਕਹੀਏ ਵੀ ਇਹਦੇ ਵਾਲੀ, ਹਨਾ, ਟ੍ਰੇਨ ਵਾਲੀ ਗੱਲ ਹੋ ਗਈ।
ਹਾਂਜੀ।
ਤੇ ਇਹਦੀ ਜੇ ਆਪਾਂ ਟ੍ਰੇਨ ਦਾ ਮਾੜਾ ਰੇਟ ਤਾਂ ਦੱਸ ਸਕਦੇ ਹੋ? ਕਈ ਵਾਰ ਚਲ ਆਪਣੀ ਵੀਡੀਓ ਦੇਖ ਕੇ ਕੋਈ ਪੁੱਛ ਸਕਦੇ ਨੇ ਸਕੂਲਾਂ ਵਾਲੇ ਜਾਂ ਕਿਸੇ ਦੇ ਧਿਆਨ ਚ ਆ ਜੇ।
ਮਤਲਬ ਆਪਣੇ ਕੋਲ ਇਹ 4.5 ਲੱਖ ਤੋਂ ਲੈ ਕੇ 5,80,000 ਤੱਕ ਦਾ ਮਾਡਲ ਤਿਆਰ ਹੁੰਦੇ ਆ, ਤਿੰਨ ਕੁ ਮਾਡਲ ਆਪਣੇ ਕੋਲ ਵੇਰੀਐਂਟ ਹੁੰਦੇ ਆ ਇਹਦੇ 'ਚ।
ਠੀਕ ਹੈ।
ਹਾਂਜੀ।
ਤੇ ਬਾਈ ਮਟੀਰੀਅਲ ਬਾਈ ਦਾ ਤੁਹਾਡੀ ਜੇ ਆਪਾਂ ਗੱਲ ਕਰੀਏ ਵੀ ਆਪਾਂ ਜ਼ਿੰਮੇਦਾਰ ਆਂਗੇ, ਜਿਹੜਾ ਬਾਈ ਮਟੀਰੀਅਲ ਯੂਜ਼ ਕਰਦਾ ਉਹ ਮੈਨੂੰ ਨਹੀਂ ਲੱਗਦਾ ਕੋਈ ਹੋਰ ਬੰਦਾ ਯੂਜ਼ ਕਰਦਾ ਹੋਊਗਾ। ਬਾਈ ਇੱਕ ਮੈਨੂੰ ਐਂ ਦੱਸੋ, ਸੱਚ ਮਟੀਰੀਅਲ ਤੋਂ ਗੱਲ ਯਾਦ ਆ ਗਈ, ਜਿਵੇਂ ਮੇਰਾ ਤੁਹਾਡੇ ਕੋਲੇ ਆਇਆ ਮੈਂ, ਹਨਾ, ਪਹਿਲਾਂ ਦਿਮਾਗ ਦੇ ਵਿੱਚ ਇਹ ਗੱਲ ਸੀ ਵੀ ਆਪਾਂ ਆਊਟਡੋਰ ਇੱਕ ਤਾਂ ਜਿੰਮ ਲਵਾਉਣੀ ਹੈਗੀ ਖੇਤ ਆਪਣੇ ਫਾਰਮ ਹਾਊਸ ਤੇ, ਹਨਾ, ਜਿਵੇਂ ਆਹ ਚੀਜ਼ਾਂ ਲੱਗੀਆਂ ਹੁੰਦੀਆਂ ਨੇ ਕਿ ਆਪਾਂ ਇਹਦੇ ਚੜ੍ਹ ਜਾ ਮੈਂ, ਠੀਕ ਹੈ, ਠੀਕ ਹੈ।
ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ। ਨਹੀਂ, ਇੱਥੇ ਵੈਸੇ ਚੜ੍ਹ ਜਾਓ, ਕੋਈ ਨਹੀਂ, ਨਟਾਂ 'ਚ ਫਿਕਸ ਨਹੀਂ ਗੀ ਪੂਰੀ ਹੈਵੀ।
ਤੇ ਜਿਵੇਂ ਐਂ ਕਰੀ ਜਾਂਦੇ ਹੁੰਦੇ ਆ, ਤਾਂ ਬਾਈ ਪਾਰਕਾਂ ਦੇ ਵਿੱਚ ਯਾਰ ਮੈਂ ਦੇਖਿਆ ਵੀ ਆਹ ਚੀਜ਼ਾਂ ਹੋ ਗਈਆਂ, 6 ਮਹੀਨਿਆਂ ਬਾਅਦ ਕਿਉਂ ਟੁੱਟ ਜੇ ਜਾਂਦੀਆਂ ਨੇ?
ਹਾਂਜੀ।
ਕਿ ਇਹ ਚੀਜ਼ਾਂ ਕਿ ਇਹਨਾਂ ਦੀ ਲਾਈਫ ਹੀ ਇੰਨੀ ਕਾ?
ਉਹਦੇ ਨਹੀਂ, ਲਾਈਫ ਨਹੀਂ ਇਹਨਾਂ ਦੀ, ਉਹਦੀ ਬਣਤਰ 'ਚ ਫਰਕ ਆ। ਜਦੋਂ ਕਿ ਸਰਕਾਰੀ ਪੰਚਾਇਤਾਂ ਵਾਲੇ ਲੈਂਦੇ ਨੇ, ਉਦੋਂ ਟਾਈਮ 'ਤੇ ਬਣਾਉਣ ਵਾਲਾ ਮੇਰੇ ਵਰਗਾ ਸੋਚਦਾ ਵੀ ਸਰਕਾਰੀ ਚਾਣੀਆਂ ਬਣਾ ਕੇ ਪਰਾਂ ਕਰੀਏ, ਕੁਛ ਥੋੜ੍ਹਾ ਬਹੁਤਾ ਤੁਹਾਨੂੰ ਪਤਾ ਲੈਣ ਦੇਣ ਵਾਲਾ ਸਿਸਟਮ ਹੁੰਦਾ ਸਰਕਾਰੀ। ਜੇ ਪੂਰੇ ਪੈਸੇ ਲਾਉਂਦੇ ਆ ਤਾਂ ਫਿਰ ਕੋਈ ਦਿੱਕਤ ਨਹੀਂ ਆਉਂਦੀ।
ਅੱਛਾ, ਵੀ ਜੇ ਆਪਾਂ ਕਹੀਏ ਸਰਕਾਰੀ ਮੰਨ ਲਓ ਪੰਚਾਇਤਾਂ ਵਾਲੇ ਵੀ ਬਣਾਉਂਦੇ ਆ, ਸਰਪੰਚ ਵੀ ਪੂਰੀ ਜ਼ਿੰਮੇ ਗੌਰ ਨਾਲ ਉੱਤੇ ਖੜ ਕੇ ਦੇਖੇ, ਹਨਾ,
ਹਾਂ ਹਾਂ, ਮੰਨ ਲਓ ਸਹੀ ਢੰਗ ਨਾਲ ਪੂਰੇ ਪੈਸੇ ਦੇਵੇ, ਪੂਰੇ ਆਰਡਰ ਦੇਵੇ ਤਾਂ ਬਣਦੀ ਆ। ਅਸੀਂ ਬਿਲਕੁਲ ਗਰੰਟੀ ਨਾਲ ਬਣਾਉਂਦੇ ਆ ਪੰਚਾਇਤ ਦਾ ਵੀ।
ਠੀਕ ਹੈ। ਜਿਵੇਂ ਆਪਾਂ ਕਹੀਏ ਵੀ ਉਦੋਂ ਸਰਕਾਰ ਦਾ ਕੰਮ ਹੁੰਦਾ ਵੀ ਛੇਤੀ ਛੇਤੀ ਬਣਾ ਕੇ ਦਿਖਾਓ, ਹਨਾ।
ਸਾਨੂੰ ਕੋਈ ਅਸੀਂ ਹਾਂ ਹਾਂਜੀ ਹਾਂਜੀ
ਸਰਕਾਰ ਨੇ ਕੀ ਆ, ਮੰਨ ਲਓ ਅੱਜ ਪੈਸੇ ਪਾਤੇ ਤਾਂ ਉਹਨਾਂ ਨੇ ਤਾਂ 5 ਦਿਨਾਂ ਦੇ ਵਿੱਚ ਵਿੱਚ ਕਹਿ ਦੇਣਾ ਵੀ ਸਾਨੂੰ ਉਹ ਕਰਕੇ ਉਹ ਕਰੋ, ਤਾਂ ਮੂਹਰਲੇ ਬੰਦਾ ਵੀ ਉਹ ਕਰ ਜਾਂਦਾ।
ਹਾਂ ਹਾਂਜੀ ਹਾਂ। ਮੈਂ ਉਹਦੇ ਕਾਰਨ ਵੀ ਮੈਂ ਤੁਹਾਨੂੰ ਦਿਖਾਉਣਾ ਵੀ ਕੀ ਕਾਰਨ ਹੁੰਦੇ ਨੇ।
ਮੰਨ ਲਾ ਜੇ ਕਿਤੇ ਨਾ ਕਿਤੇ
ਮੇਰੇ ਕੋਲ ਸਪੇਅਰ, ਮੈਂ ਇਹਦੇ ਪਾਰਟਸ ਦਿਖਾਉਣਾ।
ਆਪਾਂ ਦੇਖੀਏ ਮਾੜਾ ਜਿਹਾ ਇੱਧਰਲੇ, ਆਹ ਤੁਹਾਡਾ ਉਹ ਆ ਮੈਨੂਫੈਕਚਰਿੰਗ ਜ਼ੋਨ ਹੈਗਾ।
ਆਹ ਮੈਨੂਫੈਕਚਰਿੰਗ ਹੋਣ ਡਈ ਹੈ, ਇੱਧਰ ਦੇਖੋ।
ਠੀਕ ਹੈ, ਆ ਜਾਓ ਬਾਈ, ਤੁਹਾਨੂੰ ਦਿਖਾਉਣੇ ਆ ਸਾਰਾ ਇੱਥੇ। ਅੱਛਾ, ਇਹ ਸਾਰਾ ਸਮਾਨ ਇੱਥੇ ਹੀ ਤਿਆਰ ਕਰਦੇ ਹੋ ਬਾਈ?
ਹਾਂ, ਮੈਂ ਪਤਾ ਕੀ ਹੈ, ਦੇਖੋ ਤੁਸੀਂ ਆਪਾਂ ਨਾਰਮਲ ਦੇਖ ਰਹੇ ਹਾਂ, ਕਿਸੇ ਵੀ ਜਗ੍ਹਾ ਤੇ ਤੁਹਾਨੂੰ ਵੈਲਡਿੰਗ 'ਚ ਛੋਰੀ ਨਹੀਂ ਮਿਲੂਗੀ। ਹਰੇਕ ਥਾਂ ਤੇ ਸਿਰੇ ਤੋਂ ਸਿਰੇ ਤੱਕ ਵੈਲਡਿੰਗ ਹੋਊਗੀ।
ਹਾਂ
ਕੋਈ ਵੀ ਪ੍ਰੋਡਕਟ ਦੇਖ ਲਓ ਆਪਣਾ ਬਣਿਆ ਅੰਦਰ। ਆਊਟਡੋਰ ਜਿਮ ਵੀ ਦਿਖਾਉਂਦੇ ਆਪਾਂ।
ਬਿਲਕੁਲ ਬਿਲਕੁਲ, ਆ ਜਾਓ ਜੀ।
ਇਹ ਆਪਣੇ ਕੋਲ ਮੈਰੀਗੋਲਡ ਆ, ਇਹਦੇ ਵਿੱਚ 11 ਨੰਬਰ ਦਾ ਬੈਰਿੰਗ ਪਾਇਆ ਪੂਰਾ, 8 ਨੰਬਰ ਉੱਪਰ 2 ਇੰਚੀ ਸ਼ਾਫਟ ਹੈ, ਕਿੱਦਾਂ ਟੁੱਟ ਜੂ ਸਾਰੀ ਉਮਰ?
ਹਾਂਜੀ ਠੀਕ ਹੈ,
ਲਾਈਫ ਟਾਈਮ ਦੀ ਗਾਰੰਟੀ ਹੈ ਜੀ।
ਠੀਕ ਹੈ,
ਜਿਵੇਂ ਹੁਣ ਮੰਨ ਲਓ ਆਹ ਚੀਜ਼ਾਂ ਨੇ ਪੂਰੀਆਂ ਹੈਵੀ ਲੱਗੀਆਂ ਹੋਈਆਂ ਨੇ।
ਠੀਕ ਹੈ ਬਾਈ।
ਇਹ ਮੈਰੀਗੋਲਡ ਦਾ ਸਮਾਨ ਤਿਆਰ ਹੋ ਰਿਹਾ ਅੱਗੇ।
ਅੱਛਾ, ਇਹਦੇ ਵਿੱਚ ਵਾਲਾ ਮਟੀਰੀਅਲ ਹੈ।
ਹਾਂ ਹਾਂ, ਵਿੱਚ ਵਾਲਾ ਮਟੀਰੀਅਲ ਆ। ਮੰਨ ਲਓ 2 ਇੰਚੀ ਸ਼ਾਫਟ ਪੂਰੀ ਲੱਗ ਕੇ 8 ਨੰਬਰ ਬੈਰਿੰਗ ਪੈਂਦੇ ਆ।
ਸਹੀ ਗੱਲ ਹੈ।
ਹਾਂਜੀ,
ਹਾਂ, ਵੀ ਚਾਹੇ ਆਪਾਂ ਕਹੀਏ ਵੀ ਇਹਦੇ ਵਜਨ ਤੋਂ ਵੱਧ ਵਾਲਾ ਬੰਦਾ ਚੜ ਜੇ ਤੇ।
100% ਭਾਵੇਂ ਆਪਣੀ ਉਮਰ ਮੰਨ ਲਓ ਆਪਣੇ 'ਚ ਇਸ ਟਾਈਮ 6 ਬੱਚੇ ਚੜ੍ਹਦੇ ਨੇ, ਭਾਵੇਂ ਆਪਣੇ ਕੁਆਂਟਲ ਕੁਆਂਟਲ ਵਾਲੇ ਚੜ੍ਹ ਜਾਣ, ਉਹਦੀ ਵੀ ਗਾਰੰਟੀ ਆ ਸਾਡੀ।
ਅੱਛਾ, ਬਾਈ ਹੁਰੀ ਕਹਿੰਦੇ ਵੀ ਬਣਦੀ ਤਾਂ ਇਹ ਵੀ ਛੋਟੇ ਬੱਚਿਆਂ ਵਾਸਤੇ ਜਾਂ ਵੱਡਿਆਂ ਵਾਸਤੇ ਹੈ, ਵੀ ਚਾਹੇ ਕੁਆਂਟਲ ਕੁਆਂਟਲ ਵਜਨ ਵਾਲੇ ਆਪਣੀ ਆਪਣੀ ਉਮਰ ਵਾਲੇ ਚੜ ਜਾਣ ਬੰਦੇ, ਹਨਾ, ਵੀ 6 ਕੁਆਂਟਲ ਵਜਨ ਦੇ ਦਿਓ, ਕਹਿੰਦਾ ਫੇਰ ਵੀ ਟੁੱਟ ਜੇ, ਗਰੰਟੀ ਹੈ।
ਹਾਂ ਬਿਲਕੁਲ, ਕੋਈ ਚੱਕਰ ਨਹੀਂ। ਹਾਂ ਬਿਲਕੁਲ ਗਾਰੰਟੀ ਹੈ ਜੀ।
ਠੀਕ ਹੈ, ਵੀ ਬਾਈ ਕਹਿੰਦਾ ਗਰੰਟੀ ਦੇ ਕੇ ਤੋਰਦੇ ਆ ਚੀਜ਼, ਤੇ ਆਹ ਸਾਰੀਆਂ ਚੀਜ਼ਾਂ ਤੇ ਬਾਈ ਦਾ ਬਣਦਾਗਾ।
ਹਾਂਜੀ। ਹਾਂ ਆ ਜਾਓ, ਮੈਂ ਤੁਹਾਨੂੰ ਦਿਖਾਉਣਾ ਜਿਵੇਂ ਆਊਟਡੋਰ ਜਿਮ 'ਚ ਕੀ ਕਮੀ ਹੁੰਦੀ ਆ।
ਤੇ ਹਾਂ ਬਾਈ, ਹੁਣ ਚੱਲੀਏ ਉਧਰਲੇ ਪਾਸੇ ਜਾਂ ਆ ਜਾਓ ਜੀ, ਆ ਜਾਓ, ਆ ਜਾਓ ਜੀ, ਆ ਜਾਓ। ਇੱਕ ਮਿੰਟ, ਸਾਡੇ ਕੈਮਰਾਮੈਨ ਨੂੰ ਆ ਜਾਂਦੇ ਜੀ ਨਾਲ, ਕਿ ਉਹਨੂੰ ਫਿਰ ਗੇੜਾ ਦੇ ਕੇ ਆਉਣਾ ਪੈਂਦਾ ਉੱਪਰ ਦੀ। ਠੀਕ ਆ ਬਾਈ ਜੀ।
ਹੁਣ ਦੇਖੋ ਆਊਟਡੋਰ ਜਿਮ ਬਣਦੀ ਆ, ਪਹਿਲੀ ਗੱਲ ਤਾਂ ਬਹੁਤ ਥਾਵਾਂ ਤੇ ਪਲਾਸਟਿਕ ਦੇ ਕੱਪ ਵਗੈਰਾ ਲਾ ਦਿੰਦੇ ਆ, ਅਸੀਂ ਨਹੀਂ ਲਾਉਂਦੇ। ਅਸੀਂ ਸਾਰਾ ਲੋਹੇ ਦਾ ਯੂਜ਼ ਕਰਦੇ ਆ ਵੀ ਕੱਲ ਨੂੰ ਗਲੇ ਨਾ ਛੇਤੀ, ਉੱਤੋਂ ਟੁੱਟੇ ਨਾ, ਟੁੱਟ ਗਿਆ ਪਾਣੀ ਪੈ ਗਿਆ ਗਲ ਜੂਗੀ।
ਹਾਂ, ਪਲਾਸਟਿਕ ਦੇ ਲਾ ਆਹ ਚੀਜ਼ ਦਿਖਾ ਦੇ ਮਿੱਤਰਾ ਵੀ ਤਹਾਂ ਵਾਲੇ ਪਾਸੇ ਨਾ। ਹਾਂ ਬਾਈ, ਪਲਾਸਟਿਕ ਦੇ ਕੱਪ ਲਾ ਆਉਂਦੇ ਆ ਉਹ।
ਹਾਂ ਹੁਣ ਜਿਵੇਂ ਆਹ ਬੁਸ਼ ਵਗੈਰਾ ਨੇ, ਇੱਧਰ ਵੀ ਆਪਾਂ ਸਾਰੇ ਉਹ ਦੇਖੋ ਲੋਹੇ ਦੇ ਦੇਗੀ ਲਾਏ ਹੋਏ ਨੇ, ਹੈਵੀ ਲਾਏ ਹੋਏ ਨੇ।
ਹਾਂ, ਆਹ ਚੀਜ਼,
ਹੁਣ ਕੀ ਆ, ਉਰੇ ਲੋਕ ਬਾਹਰ ਪਿੰਨ ਵੈਲਡਿੰਗ ਕਰ ਦਿੰਦੇ ਆ, ਅਸੀਂ ਆਰ ਪਾਰ ਪਿੰਨ ਪਾਉਂਦੇ ਆ ਵੀ ਉਰੇ ਆਰ ਪਾਰ ਪਿੰਨ ਪਏਗੀ, ਉਰੋਂ ਵੈਲਡਿੰਗ ਹੋਏਗੀ, ਉਰੋਂ ਵੈਲਡਿੰਗ ਹੋਏਗੀ, ਸਾਰੀ ਲਾਈਫ ਟਾਈਮ ਦੀ ਗਾਰੰਟੀ ਆ, ਟੁੱਟੇਗੀ ਨਹੀਂ।
ਹਾਂ ਠੀਕ ਹੈ ਨਾ, ਇਹਨੂੰ ਸਪੋਰਟ ਹੋ ਗਈ ਇਹਦੀ, ਹੈ ਨਾ।
ਹਾਂ ਫਿਰ ਦੂਸਰੀ ਗੱਲ, ਸੀਲ ਪਾਈ ਹੋਈ ਅੰਦਰ, ਆਮ ਕੋਈ ਨਹੀਂ ਵਰਤਦਾ ਇਹਨੂੰ।
ਠੀਕ ਹੈ। ਹਾਂ, ਪਲਾਸਟਿਕ ਦੀ ਸੀਲ ਮਾੜਾ ਜਿਹਾ ਦਿਖਾਉਂਦੇ ਮੈਨੂੰ ਐਂ ਕਰਕੇ।
ਹਾਂ ਹੂੰ
ਭਰਾਵੋ ਤੁਸੀਂ ਦੇਖੋ ਵੀ ਆਹ ਤੁਹਾਨੂੰ ਇਸ ਟਾਈਮ ਪਲਾਸਟਿਕ ਦੀ ਸੀਲ ਆਪਾਂ ਦਿਖਾ ਰਹੇ ਹੈਗੇ।
ਹੂੰ ਕੋਈ ਸੀਲ ਨਹੀਂ ਪਾਉਂਦਾ, ਲੋਹੇ ਦਾ ਕੱਪ ਨਹੀਂ ਲਾਉਂਦਾ।
ਹਾਂ, ਇਹ ਕਿਸੇ ਨੇ ਨਹੀਂ ਵਰਤੀ ਹੁੰਦੀ ਬਾਈ, ਤੇ ਆਪਾਂ ਦੇਖਦੇ ਵੀ ਇੱਥੋਂ ਟੁੱਟ ਜਾਂਦੇ ਹੈਗੇ।
ਹਾਂ ਹਾਂ, ਇਹ ਚੀਜ਼ਾਂ ਦਾ ਜ਼ਿਆਦਾ ਅੰਤਰ ਹੁੰਦਾ ਇਹਦੇ 'ਚ।
ਹਾਂ
ਤੇ ਦੂਜੀ ਗੱਲ ਕਰੀਏ, ਹਰੇਕ ਜਿੰਮ 'ਚ ਸਾਡਾ SKF ਤੋਂ ਬੈਰਿੰਗ ਨਿਕਲੂਗਾ, ਅਸੀਂ ਦੂਜਾ ਬੈਰਿੰਗ ਹੀ ਨਹੀਂ ਪਾਉਂਦੇ।
ਠੀਕ ਆ ਬਾਈ। ਅੱਛਾ, ਵੀ ਜਾਣੀ ਠੀਕ ਹੈ ਵੀ ਜਿਹੜੇ ਆਪਾਂ ਦੇਖਦੇ ਆਂ ਵੀ ਉਹ ਕਬਾੜੀਆਂ ਕੋਲੋਂ ਸਾਫ਼ ਜੇ ਕਰੇ ਹੋਏ ਮਿਲ ਜਾਂਦੇ ਆ, ਹਨਾ।
ਲੋਕ ਡਿਸਪੋਜ਼ਲ ਬੈਰਿੰਗ ਪਾ ਦਿੰਦੇ ਆ, ਅਸੀਂ ਤਾਂ ਓਰੀਜਨਲ SKF ਹੀ ਪਾਉਂਦੇ ਆ। ਹਾਂ ਹਾਂ, ਉਹ ਵੀ ਮਿਲ ਜਾਂਦੇ ਆ, ਉਹ 50 ਰੁਪਏ ਦਾ, 250 300 ਰੁਪਏ ਦਾ।
ਠੀਕ ਹੈ,
ਮੰਨ ਲਓ ਇੱਕ ਮਸ਼ੀਨ 'ਚ 4 ਪੈਣੇ ਆ, ਕਿਸੇ 'ਚ 8 ਪੈਣੇ ਆ, ਕਈ ਮਸ਼ੀਨਾਂ ਐਵੇਂ ਦੀਆਂ ਨੇ ਜਿਹ 'ਚ 18 18 ਬੈਰਿੰਗ, 16 16 ਬੈਰਿੰਗ ਪੈਂਦੇ ਆ।
ਵੀ ਜੇ ਆਪਾਂ ਦੇਖੀਏ ਵੀ ਜਿਹਦੇ 'ਚ ਇਹ 4 ਪੈ ਗਏ ਉਹ 'ਚ 1000 ਰੁਪਏ ਦਾ ਖਰਚਾ ਹੋ ਗਿਆ, ਜਿਹਦੇ 'ਚ 8 ਪੈ ਗਏ ਉਹ 'ਚ 2000।
ਹਾਂ ਹਾਂ ਹਾਂ, ਉਹ 'ਚ 2000 ਦਾ।
ਜਿਹਨੇ ਡਿਸਪੋਜ਼ਲ ਪਾਤੇ 50-50 ਰੁਪਈਆਂ ਦੇ, ਮੰਨ ਲਾ ਵੀ ਉਹ ਬੰਦੇ ਨੇ ਉਨੀ ਉਹਦੀ ਬਚਤ ਕੱਢ ਲਈ।
ਹੁਣ ਆਪਾਂ ਆਹ ਗੱਲ ਕਰਦੇ, ਹੁਣ ਆਹ ਮਸ਼ੀਨ ਦੀ ਗੱਲ ਕਰਦੇ ਆ, ਇਹ 'ਚ 16 ਬੈਰਿੰਗ ਪੈ ਗਏ।
ਹਾਂਜੀ,
ਤੇ 3200 ਰੁਪਏ ਦਾ ਫਰਕ ਪੈ ਜਾਏਗਾ। ਜੇ ਮੈਂ 18,000 ਦੇ ਦੇਣਾ, ਆਪੇ ਕੋਈ 15 ਦੀ ਦੇ ਦੇਗਾ।
ਸਹੀ ਗੱਲ ਆ ਬਾਈ,
ਹਾਂ, ਮੰਨ ਲਓ।
ਸਹੀ ਗੱਲ ਹੈ ਵੀ ਅਗਲਾ ਕਹਿ ਜਾਂਦਾ ਹਨਾ ਵੀ ਜਿਹੜੀ ਐਂ ਕਰਦੇ।
ਹਾਂਜੀ,
ਹਾਂ, ਇਹ ਵੀ ਬਹੁਤ ਛੇਤੀ ਬਈ ਆਪਾਂ ਕਹੀਏ ਕੰਡਮ ਜੀ ਹੋਈ ਪਈ ਹੁੰਦੀ ਆ। ਅੱਛਾ, ਉਹ ਬੈਰਿੰਗਾਂ ਦਾ ਇਹੀ ਕਾਰਨ ਹੈ।
ਬੈਰਿੰਗਾਂ ਦਾ ਦਿੱਕਤ ਆ ਮੇਨ, ਸਭ ਤੋਂ ਵੱਡੀ ਗੱਲ।
ਮੈਂ ਇਹੀ ਕਹਿਣਾ ਵੀ ਆਪਣੇ ਤਾਂ ਪਿੰਡਾਂ ਵਾਲੇ ਹਿਸਾਬ ਤੇ ਤੈਨੂੰ ਪਤਾ ਬਾਈ, ਸਾਡੇ ਤਾਂ ਫਾਰਮ ਹਾਊਸ ਤੇ ਹੱਥ ਨੇ ਨਾ ਬੰਦੇ ਲਾ ਕੇ ਦੇਸੀ ਦੇ ਦੋ ਦੋ ਪੈਗ, ਫਿਰ ਸਾਡੇ ਤਾਂ ਚਾਚੇ ਤਾਇਆਂ ਵਾਲੇ ਸਰੀਕਾ ਇਹੋ ਜਿਹਾ ਕਹਿਣਗੇ ਜੋ ਕੇ ਦੇਖੀਏ ਮਿਆਲ ਦਿਨ ਤੋੜੀਏ ਜਾਂ ਟੁੱਟਦੀ ਐ।
ਜੋ ਕਿ ਦੇਖੀਏ, ਜਿਵੇਂ ਆ ਬੱਚਿਆਂ ਵਾਲਾ ਸੀਸਾ, ਇਹਦੇ ਬੈਰਿੰਗ ਪਏ ਹੋਏ ਆ, ਤੀਲੀ ਬੁੱਛਾਂ ਵਾਲਾ ਮਿਲ ਜੂਗਾ।
ਹਾਂ,
ਲੋਕ ਉਰੇ ਨਟ ਪਾ ਦਿੰਦੇ ਯਾਰ ਪਰ।
ਅੱਛਾ, ਜਿਹੜੀ ਆਹ ਚੀਜ਼ ਦੱਸੀ ਹੈ ਤੁਸੀਂ, ਹਾਂ
ਇਹ ਸਾਰੇ ਬੈਰਿੰਗ ਨੇ, ਆਹ ਬੈਰਿੰਗ ਪਿਆ ਹੋਇਆ, ਆਹ ਪੂਰੀ ਰਾੜ ਆ, ਉਰੇ ਕਦੇ ਟੁੱਟੂਗਾ ਹੀ ਨਹੀਂ, ਨਾ ਘਸੂਗਾ।
ਠੀਕ ਹੈ। ਨਟ ਕਿੱਥੇ ਪਾ ਆਂਦੇ ਜਿਹੜਾ ਤੁਸੀਂ ਨਟ ਕਿਹਾ ਹੈਗਾ?
ਹਾਂ, ਉਦਾਂ ਲੋਕ ਇਹਦੇ ਵਿੱਚ ਦੀ ਕੀ ਆ ਨਟ ਪਾ ਦਿੰਦੇ ਆ, ਬਸ ਇਹਦੇ ਆਹ ਲਾਉਂਦੇ ਹੀ ਨਹੀਂ ਬੈਰਿੰਗ ਵਗੈਰਾ, ਆਪਾਂ ਸਪੈਸ਼ਲੀ ਬਣਾਉਂਦੇ ਆ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ, ਵੀ ਸਾਰਾ ਨਟ ਪਾ ਆਂਦੇ ਉਸ ਹਿਸਾਬ ਤੇ ਹੈ।
ਹਾਂ ਹਾਂ ਬਿਲਕੁਲ।
ਭਰਾਵੋ, ਇਹ ਚੀਜ਼ਾਂ ਤੁਸੀਂ ਜ਼ਰੂਰ ਨੋਟ ਕਰਿਓ ਤੇ ਜਿਹੜੇ ਤੁਹਾਡੇ ਪਾਰਕਾਂ ਦੇ ਵਿੱਚ ਜਾਂ ਸਕੂਲਾਂ ਦੇ ਵਿੱਚ ਝੂਲੇ ਲੱਗੇ ਵੇ ਆਗੇ ਜਾਂ ਓਪਨ ਜਿੰਮਾਂ ਲੱਗੀਆਂ ਹੋਈਆਂ ਨੇ, ਤਾਂ ਉੱਥੇ ਬਾਈ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਇਹ ਨੋਟ ਕਰੀ ਚੱਲਿਓ, ਫਿਰ ਤੁਹਾਨੂੰ ਉੱਥੋਂ ਪਤਾ ਲੱਗ ਜੂਗਾ ਵੀ ਜਿਹੜੇ ਮਿਸਤਰੀ ਨੇ ਉਹ ਝੂਲੇ ਲਾਏ ਆਗੇ ਤਾਂ ਉਹ ਚ ਕਾਣ ਮੀਨ ਆ, ਜਾਂ ਜਿਹਨੇ ਉਹ ਲਵਾਇਆ ਗੇ ਜਾਂ ਉਹ ਚ ਕਾਣ ਮੀਨ ਆ ਬਾਈ, ਹਨਾ।
ਬਿਲਕੁਲ ਜੀ।
ਅਸਲ 'ਚ ਜ਼ਿਆਦਾ ਮੈਂ ਤੁਹਾਨੂੰ ਕਹਾਂ ਵੀ ਜਿਹੜਾ ਬੰਦਾ ਬਣਾਉਂਦਾ ਮੇਰੇ ਵਰਗਾ ਮਿਸਤਰੀ ਆ, ਮੈਂ ਤਾਂ ਕਹੂੰਗਾ ਇਹ ਉਹਦੀ ਘਾਟ ਆ ਕਿਤੇ ਨਾ ਕਿਤੇ ਬਾਈ, ਉਹ ਆਪਦਾ ਬਚਾਉਣ ਦਾ ਮਾਰਾ ਉਹ ਕਹੀ ਵੀ ਰੇਟ ਸਾਹਮਣੇ ਉਹੀ ਲਾ ਆਉਂਦਾ ਹਨਾ,
ਉਹ ਪਹਿਲਾਂ ਦੱਸਦਾ ਹੀ ਨਹੀਂ ਮੰਨ ਲਓ ਇਹ ਗੱਲਾਂ, ਉਹ ਫਿਰ ਮੈਂ ਹਾਂ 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 ਰੇਟ ਜੇ ਮੰਨ ਲਓ ਬਾਰਗੇਨਿੰਗ ਦੇ ਸੌਦੇ 'ਚ ਜਾਂ ਮੰਨ ਲਓ ਰੇਟ ਘੱਟ ਕਰਕੇ ਲੋਕ ਉੱਥੋਂ ਲੈ ਲੈਂਦੇ ਨੇ, ਉਹ ਵੀ ਥੋੜ੍ਹਾ ਜਿਹਾ ਲੋਕ ਖਿੱਚ ਕਰਦੇ ਨੇ।
ਉਹ ਵੀ ਖਿੱਚ ਕਰਦੇ ਆ।
ਹਾਂ, ਅਸੀਂ ਮੰਨ ਲਓ ਰੇਟ ਵਾਈਜ਼ ਸ਼ਾਇਦ ਮਹਿੰਗੇ ਹੋਵਾਂਗੇ, ਮਤਲਬ ਕੁਆਲਿਟੀ ਵਾਈਜ਼ ਨਹੀਂ ਮਹਿੰਗੇ ਮੰਨ ਲਓ।
ਜਿਵੇਂ ਹਾਂ, ਜਿਵੇਂ ਅਕਸਰ ਹੀ ਆਪਾਂ ਕਹੀਏ ਸਾਂਝੇ ਕੰਮਾਂ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਆ, ਅਗਲਾ ਕਹਿੰਦਾ ਯਾਰ ਵੀ ਉਹਨਾਂ ਨੇ ਤਾਂ ਲੱਖ ਰੁਪਏ 'ਚ ਪੰਜ ਚੀਜ਼ਾਂ ਲਾਈਆਂ ਨੇ ਹਨਾ, ਵੀ ਯਾਰ ਇਹ ਬੰਦਾ ਆਪਾਂ ਨੂੰ ਲੱਖ ਰੁਪਏ 'ਚ ਸੱਤ ਚੀਜ਼ਾਂ ਦਿੰਦਾ ਕਿਉਂ?
ਹਾਂਜੀ ਹਾਂਜੀ ਬਿਲਕੁਲ। ਹਾਂ ਬਿਲਕੁਲ ਬਿਲਕੁਲ।
ਉਹਨਾਂ ਨੇ ਵੀ ਕਈ ਵਾਰ ਸਾਂਝੇ ਬੰਦੇ ਵੀ ਫਸ ਜਾਂਦੇ ਆ, ਉਹਨਾਂ ਨੂੰ ਐ ਹੁੰਦਾ ਵੀ ਯਾਰ ਲੋਕ ਕਹਿਣਗੇ ਵੀ ਉੱਥੇ ਪੰਜ ਲਾਈਆਂ ਨੇ, ਵੀ ਇਹਨਾਂ ਨੇ ਸੱਤ ਲਾਈਆਂ ਨੇ ਹਨਾ।
ਇਹ ਸੱਤ ਲਾ। ਹਾਂ ਬਿਲਕੁਲ ਜੀ।
ਉਹ ਐ ਨਹੀਂ ਦੇਖਦੇ ਵੀ ਜਿਹੜੀਆਂ ਸੱਤ ਨੇ ਜਾਂ ਅੱਠ ਨੇ ਉਹਨਾਂ ਨੇ ਚੱਲਣਾ 6 ਮਹੀਨੇ ਆ, ਜਿਹੜੀਆਂ ਪੰਜ ਨੇ ਇਹਨਾਂ ਨੇ ਚੱਲਣਾ, ਹਾਂ ਇਹਨਾਂ ਨੇ ਚੱਲਣਾ 5-4 ਸਾਲ ਆ।
ਆਓ ਚੱਲਣਗੀਆਂ 5-4 ਸਾਲ, ਮੰਨ ਲਓ 2-4 ਸਾਲ ਚੱਲੇ ਤਾਂ ਸਹੀ।
ਬਿਲਕੁਲ ਬਾਈ ਜੀ ਬਿਲਕੁਲ। ਤੇ ਬਾਈ ਆਹ ਕੀ ਚੀਜ਼ ਆ ਗਈ ਯਾਰ, ਇਹਦੇ ਬਾਰੇ ਵੀ ਦੱਸ ਜ਼ਰੂਰ, ਇਹ ਕਿੰਨਾ ਕੁ ਵਜਨ ਸਹਾਰ ਲੈਂਦੀ ਹੈ?
ਇਹ ਕੇਨ ਵਾਲਾ ਝੂਲਾ ਜੀ, 1 ਕੁਇੰਟਲ ਵਜਨ ਸਹਾਰ ਲੈਂਦਾ ਜੀ ਇਹ।
ਤੁਸੀਂ ਬਹਿ ਜਾਓਗੇ, ਟੁੱਟ ਨਾ ਜਾਵੇ ਕਿਤੇ ਹੈ।
ਹਾਂ ਬਿਲਕੁਲ ਜੀ। ਮੇਰਾ ਵਜਨ ਨਹੀਂ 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 ਟੁੱਟਦਾ ਨਹੀਂ, ਨਹੀਂ ਜੀ ਨਹੀਂ। ਲਓ,
ਸਪਰਿੰਗ ਵੀ ਪੂਰਾ ਉਹ ਪਾਇਆ ਹੋਇਆ ਦੱਸਦਾ।
ਹਾਂ, 1 ਕੁਇੰਟਲ ਵਜਨ ਆ ਮੇਰੇ ਜੀ।
ਠੀਕ ਹੈ, ਮੈਂ ਬੈਠ ਕੇ ਦੇਖਾਂ ਭਲਾ ਕਿਵੇਂ ਫੀਲ ਹੁੰਦਾ।
ਹਾਂ, ਤੁਸੀਂ ਬੈਠੋ ਜੀ, ਬੈਠੋ ਬੈਠੋ।
ਤੇ ਲੋ ਮਿੱਤਰੋ, ਮੈਂ ਵੀ ਫਿਲਮਾਂ ਵਾਲੀ ਫੀਲਿੰਗ ਲੈ ਕੇ ਦੇਖ ਲਿਆ ਵੀ ਉਹਨਾਂ ਵਾਂਗੂ ਹੱਥ 'ਚ ਗਲਾਸ ਜਾ ਹੋਵੇ ਬਈ ਹਨਾ, ਓ ਟੈਨਸ਼ਨ ਮੇ ਹੂੰ ਮੈਂ ਅਭੀ ਮੇਰੇ ਪਾਸ ਕੋਈ ਮਤ, ਫਿਲਮਾਂ ਵਾਲੀ ਫੀਲਿੰਗ ਹੈ ਪੂਰੀ ਬਈ। ਸੌਣਾ ਹੋਵੇ ਯਾਰ ਸੌਂ ਵੀ ਸਕਦਾ ਬੰਦਾ।
ਉਹ ਫਿਰ ਆਪਣੇ ਕੋਲ ਦੂਜੇ ਝੂਲੇ ਹੈਗੇ ਆ, ਬੈੱਡ ਬਣ ਜਾਂਦੇ ਆ।
ਅੱਛਾ, ਉਹਨਾਂ ਦੇ ਬੈੱਡ ਬਣ ਜਾਂਦੇ ਆ।
ਹਾਂ, ਫਿਰ ਉੱਤੇ ਸੌਂ ਸਕਦੇ ਆ।
ਤੇ ਇਹਦੀ ਭਲਾ ਬਾਈ ਕੀਮਤ ਕੀ ਹੋਊ?
ਇਹਦੀ 6500 ਰੁਪਏ ਕੀਮਤ ਸਾਰੀ।
ਬਸ ਮੈਂ ਕਹਿੰਦਾ ਯਾਰ ਕਮਾਲ ਦੀ ਗੱਲ ਆ, ਲਵੇ ਲਿਆ ਕੇ ਦਿਖਾ ਬਾਈ, ਬੁਣਿਆ ਬਹੁਤ ਵਧੀਆ ਸੋਹਣੇ ਤਰੀਕੇ ਨਾਲ ਆ, ਨਾ ਧੁੱਪ 'ਚ ਕੁਛ ਹੋਵੇ, ਧੁੱਪ 'ਚ ਰੰਗ ਰੁੰਗ ਫਿੱਟਣ ਦੀ।
ਹਾਂਜੀ। ਨਹੀਂ, ਧੁੱਪ 'ਚ ਵੀ ਚਲੋ ਟਾਈਮ ਪਾਈ ਕੇ ਫਰਕ ਪੈ ਜਾਂਦਾ, ਪਰ ਇੰਨੀ ਛੇਤੀ ਕੁਛ ਨਹੀਂ ਹੁੰਦਾ।
ਅੱਛਾ, ਵੀ ਧੁੱਪ 'ਚ ਵੀ ਕੁਛ ਨਹੀਂ ਹੁੰਦਾ, ਬਾਹਰੇ ਮੀਂਹ ਕਣੀ ਆਈ ਜਾਵੇ ਕਿਵੇਂ ਮਰਜ਼ੀ ਹਨਾ।
ਹਾਂਜੀ। ਨਹੀਂ, ਧੁੱਪ 'ਚ ਮੀਂਹ ਕਣੀ ਆਈ ਜਾਵੇ, ਕੁਛ ਨਹੀਂ ਹੁੰਦਾ ਜੀ।
ਤੇ ਆਹ ਚੀਜ਼ ਤਾਂ ਜ਼ਮੀਨ ਹੀ ਉਹ ਜਿਵੇਂ ਆਪਾਂ ਕਹਿ ਦਈਏ।
ਇਹ ਭਾਈ ਪਲੋ ਇਦਾਂ ਹੀ ਹੈ।
ਠੀਕ ਆ ਬਾਈ, ਯਾਰ 6500 ਰੁਪਏ ਦੇ ਵਿੱਚ ਆਉਂਦਾ ਵੀ ਕੀ ਆ ਬਾਈ ਹਨਾ।
ਹਾਂਜੀ।
ਤੇ ਇਹਨੂੰ ਬਾਈ ਜੇ ਆਪਾਂ ਚਾਹੀਏ, ਜਿਵੇਂ ਉਰੇ ਤਾਂ ਤੁਹਾਡੇ ਚਲੋ ਆਹਾਗਾ, ਜੇ ਇਹਨੂੰ ਚਾਹੀਏ ਜਿਵੇਂ ਆਪਣੇ ਘਰੇ ਬਰਾਂਡਾ ਹੁੰਦਾਗਾ, ਛੱਤ ਤੇ ਵੀ ਟੰਗ ਸਕਦੇ ਆ, ਤਾਂ ਫਿਰ ਕੱਲੀ ਆਹ ਚੀਜ਼ ਮਿਲ ਜੂ ਜਿਹੜੀ ਸਾਰੀ ਆਹ ਹਨਾ।
ਹਾਂਜੀ, ਹਾਂ, ਛੱਤ ਤੇ ਟੰਗ ਸਕਦੇ ਆ। ਹਾਂ, ਕੱਲਾ ਕੇਨ ਮਿਲ ਜੂਗਾ। ਹਾਂ, ਆਹ ਚੀਜ਼ ਮਿਲ ਜੂਗੀ। ਹਾਂਜੀ, ਸਪਰਿੰਗ ਤੋਂ ਲੈ ਕੇ।
ਠੀਕ ਆ ਬਾਈ ਜੀ, ਠੀਕ, ਵਾਹ ਜੀ ਵਾਹ। ਤੇ ਇੱਕ ਬਾਈ ਆਓ ਤਾਂ ਸਹੀ ਮਾੜਾ ਜਿਹਾ ਆਹ ਚੀਜ਼ਾਂ ਦੇ ਬਾਰੇ ਵੀ ਦਿਓ ਜਾਣਕਾਰੀ ਮੈਨੂੰ।
ਹਾਂ, ਮੰਨ ਲਓ ਦੇਖੋ ਜੇ ਕਈ ਬੰਦੇ ਕੀ ਕਰਦੇ ਨੇ, ਜਿਵੇਂ ਆਹ ਸ਼ਾਫਟਾਂ ਨੇ, ਵਿਚਾਲੇ ਪਾਈਪ ਦਾ ਟੁਕੜਾ ਪਾਤਾ, ਉਰੇ ਪਿੰਨਾਂ ਠੋਕਤੀਆਂ, ਅਸੀਂ ਆਰ ਪਾਰ ਪੂਰੀ ਸ਼ਾਫਟ ਹੀ ਲਾਤੀ।
ਹਾਂਜੀ, ਇਹ ਤੁਸੀਂ ਲਾ ਲਓ ਬਾਈ ਪੂਰੀ ਫੁੱਲ ਮੋਟੀ ਉਹ ਆ ਹਨਾ, ਇਹਨੇ ਕਿੱਥੋਂ ਟੁੱਟਣਾ।
ਹਾਂ, ਤੇ ਜਿਵੇਂ ਹੁਣ ਆਹ ਕੱਪ ਵਗੈਰਾ ਵਾ, ਅਸੀਂ ਸਾਰੇ ਪਲਾਸਟਿਕ ਦਾ ਕੁਝ ਵੀ ਨਹੀਂ ਯੂਜ਼ ਕਰਦੇ, ਪੂਰਾ ਹੈਵੀ ਜਿਹੜਾ ਮਸ਼ੀਨਾਂ ਕੰਬਾਈਨਾਂ 'ਚ ਵਰਤੇ ਜਾਂਦੇ ਪਾਰਟਸ ਆ ਉਹ ਵਰਤਦੇ ਆ।
ਹਾਂ ਠੀਕ ਹੈ,
ਮੰਨ ਲਓ 6 ਨੰਬਰ 'ਚ ਆ, 5 ਨੰਬਰ 'ਚ ਆ।
ਠੀਕ ਹੈ,
ਜਿਹੜੀ ਲੋਹੇ ਦੀ ਪੱਤੀ ਵਗੈਰਾ ਦੀ ਆ, ਉਹ ਲੇਜ਼ਰ ਕਟਿੰਗ ਕਰਾ ਕੇ ਵਰਤਦੇ ਆ, ਪੂਰੀ ਪੂਰੀ ਫਿਨਿਸ਼ਿੰਗ ਵਾਲਾ ਮਾਲ।
ਠੀਕ ਹੈ। ਵੀ ਪੂਰਾ ਐਕੂਰੇਸੀ ਵਾਲਾ ਕੰਮ ਹੈਗਾ, ਵੀ ਐ ਨਹੀਂ ਹੈਗੀ ਗੱਲਬਾਤ ਵੀ ਕਿਸੇ ਪਾਸਿਓਂ ਕੋਈ।
ਹਾਂਜੀ ਹਾਂ ਹਾਂ। ਜਿਵੇਂ ਆਹ ਵੱਡੇ ਝੂਲੇ ਦੀ ਗੱਲ ਕਰਦੇ ਆ, ਪੂਰੀ ਐਡੀ ਸ਼ਾਫਟ ਲੱਗਣੀ ਆ ਉਹਦੇ, ਥੋੜਾ ਘੁੰਮਣ ਵਾਲਾ ਝੂਲਾ ਮੈਰੀਗੋਲਡ ਦਾ, ਉਹਦੇ ਪੂਰੀ ਦੀ ਪੂਰੀ ਸ਼ਾਫਟ ਲੱਗਦੀ ਆ ਇਹ।
ਹਾਂ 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 ਹਾਂ, ਜਿਹਤੇ ਆਪਾਂ ਕਹਿੰਦੇ ਸੀ ਵੀ ਚਾਹੇ ਕੁਆਂਟਲ ਕੁਆਂਟਲ ਵਾਲੇ 6 ਬੰਦੇ ਚੜ ਜਾਣ।
ਹਾਂ, ਮੰਨ ਲਓ ਉਹਦੇ ਤੇ ਦੇਖੋ ਉਰੇ 11 ਨੰਬਰ ਬੈਰਿੰਗ ਪੈਂਦਾ, ਉੱਥੇ 8 ਨੰਬਰ ਬੈਰਿੰਗ ਪੈਂਦਾ।
ਠੀਕ ਹੈ,
ਮੰਨ ਲਓ ਆਪੇ ਕੁਝ ਨਹੀਂ ਹੁੰਦਾ ਸਾਰੀ ਉਮਰ ਜੀ।
ਸਹੀ ਗੱਲ ਆ ਬਾਈ, ਕਿੱਥੋਂ ਕੁਛ ਹੋਣਾ ਹਨਾ।
ਹਾਂਜੀ
ਬਾਕੀ ਜਦੋਂ ਤੁਸੀਂ ਕਹਿੰਦਾ ਵੀ ਕੰਬਾਈਨਾਂ ਵਾਲਾ ਮਟੀਰੀਅਲ ਵਰਤ ਰਹੇ ਹੋ, ਕੰਬਾਈਨਾਂ ਵਾਲੇ ਹਿਸਾਬ ਤੇ ਉਹ ਕਰਦੇ ਹੋ ਹਨਾ।
ਹਾਂ, ਹਾਂਜੀ ਹਾਂਜੀ।
ਠੀਕ ਆ ਜੀ। ਤੇ ਆਹ ਇਹਨਾਂ ਦੀ ਬਈ ਸੀਟ ਆ ਗਈ।
ਇਹ ਸਾਈਕਲ ਵਗੈਰਾ ਜਿਹੜੇ ਬਣਦੇ ਨੇ ਜਿੰਮ ਦੇ, ਉਹਦੀਆਂ ਸੀਟਾਂ ਸੂਟਾਂ ਆ ਗਈਆਂ ਸਾਰੀਆਂ।
ਸਹੀ ਗੱਲ ਆ ਬਈ, ਨਹੀਂ ਇਹਦੇ ਪਲਾਸਟਿਕ ਦੀ ਸ਼ੀਟ ਲਾਈ ਪਈ ਹੁੰਦੀ ਆ ਹਨਾ।
ਨਹੀਂ ਨਹੀਂ, ਅਸੀਂ ਸਾਰਾ ਜ਼ਿਆਦਾ ਲੋਹੇ 'ਚ ਹੀ ਵਿਸ਼ਵਾਸ ਰੱਖਦੇ ਹਾਂ ਵੀ ਘੱਟੋ ਘੱਟ ਧੁੱਪ 'ਚ ਲੱਗਣਾ ਬਾਹਰ, ਕੁਆਲਿਟੀ ਵਾਈਜ਼ ਹੀ ਲੱਗੇ ਕੁਛ।
ਸਹੀ ਗੱਲ ਆ ਬਾਈ, ਵੀ ਐਂ ਤਾਂ ਨਹੀਂ ਹੈਗਾ ਯਾਰ ਵੀ ਮੀਂਹ ਕਣੀ ਪਏ ਨਾਲ ਜਾਂ ਕਿਸੇ ਬੰਦੇ ਦਾ ਵਜਨ ਆ ਗਿਆ ਵੀ ਕੋਈ, ਜੇ ਆਪਾਂ ਕਹੀਏ ਵੀ ਤੁਹਾਡੇ ਪਿੰਡ ਵਾਲੇ ਕੋਈ ਭਿੰਦੇ ਵਰਗਾ ਬਹਿ ਜੇ, ਵੀ ਐਂ ਤਾਂ ਨਹੀਂ ਵੀ ਮੇਰਾ ਇੱਲਤੀ ਜਾਂ ਹੱਥ ਨੇ ਡੱਕਿਆ ਹੋਇਆ ਦਾਰੂ ਦਾ ਤੋੜ ਦੂ, ਕਿ ਨਹੀਂ, ਐਂ ਤਾਂ ਨਹੀਂ ਹੈਗਾ ਹਨਾ।
ਹਾਂਜੀ। ਨਹੀਂ ਨਹੀਂ, ਕੁਛ ਨਹੀਂ ਹੁੰਦਾ। ਨਹੀਂ ਨਹੀਂ।
ਠੀਕ ਆ ਬਾਈ। ਤੇ ਆਹ ਕੀ ਚੀਜ਼ ਆ ਬਾਈ ਯਾਰ? ਆਹ ਵੀ ਬਹੁਤ ਖਰਾਬ ਹੁੰਦੀਆਂ ਨੇ ਯਾਰ ਸਾਡੇ ਪਿੰਡ, ਮੈਂ ਸਕੂਲ 'ਚ ਦੇਖਿਆ।
ਇਹ ਜਿਵੇਂ, ਹਾਂ ਬਿਲਕੁਲ, ਇਹ ਆਰਮ ਵੀਲ ਕਹਿੰਦੇ ਨੇ ਇਹਨਾਂ ਨੂੰ, ਦੋਵੇਂ ਹੱਥਾਂ ਨਾਲ ਮੰਨ ਲਓ ਜਿਵੇਂ ਘੁਮਾਉਣ ਲਈ ਹੈਂ।
ਅਹਿਆ ਐ
ਤੇ ਇਹ ਮੰਨ ਲਓ ਹਲੇ ਗਰਾਊਂਡਿੰਗ ਹੋਣਾ ਧਰਤੀ 'ਚ 2 ਫੁੱਟ ਫੇਰ ਹੀ।
ਜੇ ਇਹਦਾ ਕਹੀਏ ਵੀ ਇਹਦੇ ਨਾਲ ਮੋਢੇ ਮੋਢੇ ਆਪਣੇ ਪੂਰੇ ਵਧੀਆ ਚੱਲਦੇ ਰਹਿੰਦੇ ਆ ਹਨਾ।
ਬਿਲਕੁਲ, ਹਾਂ ਬਿਲਕੁਲ ਬਿਲਕੁਲ ਜੀ।
ਮੈਂ ਇਸੇ ਕਰਕੇ ਬਾਈ ਤੁਹਾਡੇ ਇਹ ਚੀਜ਼ਾਂ ਸੋਚੀਆਂ ਨੇ ਵੀ ਆਪਦੇ ਖੇਤ 'ਚ ਲਾਉਣੀਆਂ ਨੇ, ਵੀ ਕਿਉਂ ਜਿਹੜਾ ਆਪਦਾ ਸਰੀਰ ਹੈ ਉਹ ਫਿੱਟ ਰਹੇ, ਜਿਹੜੀ ਵੱਡੀ ਗੱਲ ਆ ਬਾਈ ਸਭ ਤੋਂ।
ਠੀਕ ਹੈ ਜੀ, ਠੀਕ ਹੈ ਜੀ।
ਤੇ ਉੱਪਰ ਵੀ ਬਾਈ ਆਪਣੇ ਕੋਲੇ ਸਮਾਨ ਹੈ,
ਹਾਂ, ਉੱਪਰ ਵੀ ਆਪਾਂ ਝੂਲੇ ਦਿਖਾਉਣੇ, ਲਗਜ਼ਰੀ ਝੂਲੇ ਆਪਣੇ ਕੋਲ ਉੱਪਰ ਵੀ।
ਆ ਜਾਓ ਬਾਈ ਉੱਪਰ ਵੀ ਦਿਖਾਉਣੇ ਆ। ਤੇ
ਇਹ ਡਸਟਬਿਨ ਵਗੈਰਾ ਸਕੂਲਾਂ ਵਾਸਤੇ।
ਇਹ ਸਕੂਲ ਕੀ ਬਾਈ, ਮੈਂ ਤਾਂ ਕਹਿਣਾ ਚਾਹੇ ਘਰੇ ਵੀ ਰੱਖੋ ਯਾਰ, ਜਵਾਕ ਆਪਣੇ ਨੂੰ ਬੱਚਾ ਡਸਟਬਿਨ 'ਚ ਕੋਈ ਚੀਜ਼ ਘੱਟ ਪਾਉਂਦਾ, ਉਹ ਕਹਦੇ ਵੀ ਲੈ ਪੁੱਤਾ ਤੇਰਾ ਡਸਟਬਿਨ ਹੈ ਵੀ ਸਾਰਾ।
ਹਾਂ ਬਿਲਕੁਲ ਆਤ।
ਇਹ ਤੋਂ ਬਾਅਦ ਜਿਹੜੇ ਕਾਗਜ਼ ਕੂਗਜ਼ ਬਾਈ ਬੱਚੇ ਬਹੁਤ ਖੰਡਿਆਉਂਦੇ ਆਗੇ, ਨਹੀਂ ਇਹ ਤੇ ਉਹ ਕਰਦੇ ਆ। ਆ ਜਾਓ ਬਾਈ ਆਪਾਂ ਚੱਲਦੇ ਆਂਗੇ ਉੱਪਰ। ਤੇ ਆ ਜਾ ਵੀ ਕੈਮਰਾਮੈਨ ਕਿਹੜਾ ਮਿੰਟੋ ਮਿੰਟੀ ਨਾਲ ਸਾਡੇ ਭਰਾਵਾ। ਤੇ ਬਾਈ ਜਿਹੜਾ ਆਪਾਂ ਡਸਟਬਿਨ ਦਿਖਾਇਆ ਉਹ ਹਨਾ, ਤੇ ਉਹਦੀ ਕੀ ਕੀਮਤ ਪੈ ਜਾਂਦੀ ਹੈ ਬਾਈ?
ਹਾਂਜੀ ਹਾਂਜੀ। ਇਹ ਆਪਣੇ ਕੋਲ ਸਟਾਰਟਿੰਗ 2000 ਤੋਂ ਲੈ ਕੇ 3500 ਰੁਪਏ ਤੱਕ ਦੇ ਡਸਟਬਿਨ ਹੁੰਦੇ ਆ ਵੱਡੇ।
ਸੇ 2000 ਤੋਂ ਲੈ ਕੇ 3500 ਤੱਕ।
ਹਾਂਜੀ ਹਾਂਜੀ।
ਜਿਵੇਂ ਆਹ ਇਧਰਲੇ ਪਾਸੇ ਆਪਾਂ ਕਹੀਏ ਵੀ ਇਸ ਤਰ੍ਹਾਂ ਪੈਕ ਕਰਕੇ।
ਇਹ 3500 ਰੁਪਏ ਦੀ ਰੇਂਜ ਵਾਲਾ ਬਜਟ ਵਾਲਾ।
ਠੀਕ ਆ ਬਾਈ, ਬਿਲਕੁਲ ਜੀ।
ਇਹ ਦੋ ਜਣਿਆਂ ਵਾਲੇ ਬੈਠਣ ਵਾਲਾ ਝੂਲਾ ਆ ਗਿਆ ਜੀ।
ਅੱਛਾ, ਇਹ ਤਾਂ ਮੀਆਂ ਬੀਵੀ ਵਾਲਾ ਆ ਗਿਆ। ਤੁਸੀਂ ਐਂ ਕਹੋ ਵੀ ਇਹ ਤਾਂ ਭਾਈ ਮੀਆਂ ਬੀਵੀ ਵਾਲਾ ਆ ਗਿਆ, ਜਾਂ ਫਿਰ ਬੁਆਏਫ੍ਰੈਂਡ ਗਰਲਫ੍ਰੈਂਡ ਵਾਲਾ ਆ ਗਿਆ।
ਹਾਂ ਚਲੋ ਮੈਂ ਤਾਂ
ਤੁਹਾਨੂੰ ਮੈਂ ਦੱਸਾਂ ਗੱਲ, ਫਾਰਮ ਹਾਊਸ ਤੇ ਤਾਂ ਰੱਖੇ ਦਾ ਫਾਇਦਾ ਨਹੀਂ ਹੈਗਾ, ਕਿਉਂ ਕਈ ਵਾਰ ਮੇਰੇ ਘਰ ਵਾਲੀ ਕਹਿ ਦੂਗੀ ਵੀ ਜਿੱਦਣੇ ਦਾ ਆਪਾਂ ਦੋਨੇ ਉਦਣੇ ਉਦੋਂ ਦਾ ਭਾਵੇਂ ਆਪਾਂ ਬਹਿ ਜਾ ਕਰਾਂਗੇ, ਉਦੋਂ ਮਗਰੋਂ ਤੇ ਕੌਣ ਬੈਠਿਆ ਕਰੂ ਹਨਾ। ਜਾਂ ਫਿਰ ਸਾਡੂਆਂ ਸਾਡੂਆਂ ਦੇ ਬੈਠਣ ਵਾਲਾ ਭਾਈ, ਜਾਂ ਫਿਰ ਸਾਡੂਆਂ ਸਾਡੂਆਂ ਦੇ ਬੈਠਣ ਵਾਲਾ।
ਬਿਲਕੁਲ ਬਿਲਕੁਲ।
ਤੇ ਮੈਂ ਲੋ ਜੀ ਭਰਾਵੋ, ਸਾਡੂ ਵਾਲੇ ਝੂਲੇ ਤੋਂ ਬਾਅਦ ਇਦੋਂ ਪਾਸੇ ਇੱਧਰ ਆਉਣੇ ਆ ਫੈਮਿਲੀ ਵਾਲੇ ਝੂਲਿਆਂ ਵਾਸਤੇ। ਜੇ ਗੱਲ ਕਰੀਏ ਵੀ ਉਹਦੀ ਬਾਈ, ਜਿਹੜੇ ਆਹ ਝੂਲੇ ਆ ਗਏ, ਇਹਨੂੰ ਆਪਾਂ ਆਊਟਡੋਰ ਪਾਰਕਾਂ ਦੇ ਵਿੱਚ,
ਹਾਂ ਬਿਲਕੁਲ ਜੀ, ਆਊਟਡੋਰ ਪਾਰਕਾਂ ਜਿੱਥੇ ਮਰਜ਼ੀ ਰੱਖ ਸਕਦੇ ਹਾਂ, ਛੱਤ ਦੇ ਉੱਤੇ ਰੱਖ ਸਕਦੇ ਹਾਂ।
ਸਹੀ ਗੱਲ ਆ, ਜਾਂ ਸਵੇਰੇ ਸਵੇਰੇ ਆਪਾਂ ਕਹੀਏ ਵੀ ਸੂਰਜ ਦੇਵਤਾ ਨਾਲ ਗੱਲਾਂ ਬਾਤਾਂ ਕਰਦੀਆਂ ਨੇ, ਹੱਥ 'ਚ ਫੜਿਆ ਹੋਵੇ ਚਾਹ ਦਾ ਕੱਪ। ਬਹਿ ਜਾਈਏ ਬਾਈ?
ਬਹਿ ਜਾਓ ਜੀ, ਬਹਿ ਜਾਓ।
ਤੇ ਆਇਓ ਬਾਈ, ਤੁਸੀਂ ਬੈਠੋ ਸਾਈਡ ਤੇ, ਮਾੜਾ ਦੇਖੀ ਤਾਂ ਸਹੀ ਕਿੰਨਾ ਕੁ ਵਜਨ ਝੱਲ ਸਕਦਾ ਬਾਈ ਇਹ।
ਵੀ ਜੀ ਇਹ ਲਗਭਗ 8 ਤੋਂ 10 ਕੁਇੰਟਲ ਵਜਨ ਝੱਲ ਸਕਦਾ।
8 ਤੋਂ 10 ਕੁਇੰਟਲ ਕਹਿਣ ਦੀ ਗੱਲ ਨਹੀਂ, ਬੰਦੇ ਬੈਠ ਵੀ ਜਾਣਗੇ।
ਹਾਂ, ਕੋਈ ਦਿੱਕਤ ਨਹੀਂ ਕਿਸ ਤਰ੍ਹਾਂ ਦੀ। ਹਾਂ ਬਿਲਕੁਲ ਬਿਲਕੁਲ ਜੀ, ਭਾਵੇਂ ਸੀਟ ਨੂੰ ਦੂਜੇ ਬੰਨੇ ਬੈੱਡ ਬਣਾ ਕੇ ਦੋ ਤਿੰਨ ਉੱਧਰ ਬਹਿ ਜਾਣ।
ਹਾਂ,
ਹਾਂ ਜੀ ਹਾਂ, ਦੇਖੋ ਇਹਦੀ ਸੀਟ ਬੈੱਡ ਬਣ ਜਾਂਦੀ ਆ।
ਸੀਟ ਨੂੰ ਬੈੱਡ ਕਿਵੇਂ ਬਾਈ? ਲਿਆ ਤਾਂ ਮਾੜਾ ਲਵੇ ਯਾਰ, ਦਿਖਾਈਏ ਆਪਾਂ। ਅੱਛਾ, ਇੱਥੋਂ ਆਹ ਚੀਜ਼ ਖੁੱਲ ਜਾਂਦੀ ਹੈ।
ਹਾਂਜੀ ਹਾਂ, ਕੱਢੋ ਜੀ।
ਹਾਂ, ਅੱਛਾ,
ਜੇ ਦੋਨੋਂ ਬੰਨੇ ਬਹਿ ਜਾਣ ਭਾਵੇਂ, ਹਾਂ ਭਾਵੇਂ ਬੰਦੇ ਨੇ ਲੰਮਾ ਪੈਣਾ ਲੰਮਾ ਪੈ ਜਾਵੇ।
ਮੈਂ ਕਹਿਣਾ ਬਾਈ ਕਮਾਲ ਕਰਤੀ ਯਾਰ ਇਹ ਤਾਂ। ਮੈਂ ਕਹਿੰਦਾ
ਇਹਦੇ ਤੋਂ ਬਾਅਦ ਇੱਕ ਮਾਡਲ ਸਾਡਾ ਹੋਰ ਵੀ ਆ ਜਿਹੜਾ 6 ਫੁੱਟ ਖੁੱਲਾ,
ਜੇ ਕਿਤੇ ਚਾਰ ਬੰਦਿਆਂ ਨੇ ਤਾਂਸ ਖੇਡਣੀ ਆ, ਚਾਹੇ ਤੇ ਬੈਠ ਕੇ ਤਾਂਸ ਖੇਡੀ ਜਾਓ। ਇਹਦਾ ਮੈਂ ਕਹਿਣਾ ਕਮਾਲ ਕਰੀ ਵੀ ਆ ਬਾਈ ਯਾਰ ਇਹ।
ਉੱਪਰ ਬੈਰਿੰਗ ਬੂਰਿੰਗ ਪਏ ਨੇ, ਪੂਰਾ ਹੈਵੀ ਆ, ਕੋਈ ਦਿੱਕਤ ਹੀ ਨਹੀਂ ਇਸ ਤਰ੍ਹਾਂ ਦੀ।
ਅੱਛਾ, ਆਹ ਇਹਦੇ ਬੈਰਿੰਗ ਪਾਤੇ।
ਬੈਰਿੰਗ ਪਾਤੇ ਅੱਛਾ।
ਵਾਹ ਜੀ ਵਾਹ, ਕਮਾਲ ਕਰੀ ਪਈ ਆ ਬਾਈ ਤੁਸੀਂ ਤਾਂ। ਤੇ ਇੱਥੇ ਲਿਖਤਾ ਭਰਾਵੋ ਬਾਈ ਹੋਰਾਂ ਨੇ, ਇੱਥੇ ਲਾਤਾ ਆਪਦਾ ਨਾਲ ਸਿੰਘ ਸਾਹਿਬ ਦਾ ਲੋਗੋ, ਇਹਨੂੰ ਪੂਰਾ ਵਧੀਆ ਡਿਜ਼ਾਈਨ ਕਰਕੇ। ਤੇ ਇੱਥੇ ਚਾਹੇ ਆਪਾਂ ਚਾਹ ਦਾ ਕੱਪ ਰੱਖ ਲਓ, ਹਨਾ, ਚਾਹੇ ਉਹ ਤੇ ਬੈਠ ਕੇ ਮੀਆਂ ਬੀਵੀ ਖਾਣਾ ਖਾ ਲਓ।
ਹਾਂ ਬਿਲਕੁਲ ਜੀ, ਹਾਂ ਬਿਲਕੁਲ ਜੀ।
ਮੈਂ ਤਾਂ ਕਹਿਣਾ ਵੀ ਬਾਈ ਜਿਵੇਂ ਕੋਈ ਨਵਾਂ ਨਵਾਂ ਜਿਹਾ ਵਿਆਹ ਹੋਇਆ ਹੁੰਦਾ ਹਨਾ, ਚਾਹੇ ਜਿਹੜਾ ਪਹਿਲਾ ਖਾਣਾ ਦੋਨੇ ਜੀਆਂ ਦਾ ਉੱਥੇ ਬੈਠ ਕੇ ਹੀ ਖਾਵੇ ਬੰਦਾ। ਥੋੜੀਆਂ ਭਰਾਵੋ ਮੇਰੀਆਂ ਵੀਡੀਓ ਰੋਮਾਂਟਿਕ ਹੁੰਦੀਆਂ ਨੇ, ਮੈਨੂੰ ਐਂ ਹੁੰਦਾ ਵੀ ਬੰਦਾ ਥੋੜਾ ਹੱਸ ਖੇਡ ਵੀ ਲਵੇ ਹਨਾ, ਕਿਉਂ ਜ਼ਿੰਦਗੀ ਦੇ ਵਿੱਚ ਨਹੀਂ ਬੰਦਾ ਆਪਾਂ ਟੈਨਸ਼ਨਾਂ 'ਚ ਹੀ ਪਏ ਆ। ਆਹ ਵੀ ਬਾਈ ਉਹੀ ਡਬਲ ਆ ਗਿਆ ਹਨਾ।
ਇਹ ਵੀ ਉਹੀ ਚੀਜ਼ ਆ ਗਿਆ, ਇੱਕ ਇਹ ਝੂਲਾ ਆ ਗਿਆ, ਇਹ ਵੀ ਬੈੱਡ ਬਣ ਜਾਂਦਾ।
ਠੀਕ ਹੈ ਜੀ,
ਇਹ ਜਿਵੇਂ ਹੁਣ ਇਸ ਟਾਈਮ 5 ਫੁੱਟ 'ਚ ਆ, ਅਗਲਾ ਇੱਕ ਇੱਕ ਮਾਡਲ ਇਹਦੇ 6 ਫੁੱਟ ਆਉਂਦਾ, ਬੰਦਾ ਲੰਮਾ ਵੀ ਪੈ ਜਾਂਦਾ ਪੂਰਾ ਪੂਰਾ।
ਅੱਛਾ ਲੰਮਾ ਹੀ ਪੈ ਸਕਦਾ।
ਹਾਂ, ਦੋ ਬੰਦੇ ਲੰਮੇ ਪੈ ਸਕਦੇ ਆ।
ਤੇ ਇਹ 'ਚ ਕਲਰ ਚੋਇਸ ਵੀ ਹੈਗੀ ਜਿਹੜੀ ਆਹ ਚੀਜ਼ ਹੈ?
ਹਾਂ, ਕਲਰ ਸਵਾਇਸ ਇਹ 'ਚ ਵਾਈਟ ਬਲੂ ਲੈ ਲਓ ਜੀ, ਰੈੱਡ ਵਾਈਟ ਲੈ ਲਓ ਜੀ, ਤੇ ਹੋਰ ਵੀ ਇੱਕ ਦੋ ਕਲਰ, ਔਰੇਂਜ ਕਲਰ ਵੀ ਆਉਂਦਾ ਆਪਣੇ ਕੋਲ ਜਿਵੇਂ।
ਹਾਂ, ਜਿਵੇਂ ਆਹ ਆ ਗਿਆ, ਕਈ ਭਾਂਤਾਂ ਮਿਕਸਿੰਗ ਵੀ ਕਰਵਾ ਸਕਦਾ।
ਹਾਂ ਬਿਲਕੁਲ ਬਿਲਕੁਲ ਜੀ, ਇਹ ਵੀ ਮਿਲ ਜਾਂਦਾ।
ਹਾਂ, ਵਾਹ ਜੀ ਵਾਹ, ਇਹ ਤਾਂ ਬਾਈ ਯਾਰ ਚੀਜ਼ ਹੀ।
ਇਹ ਸਭ ਤੋਂ ਪਹਿਲਾ ਝੂਲਾ ਆਪਣਾ ਜਿੱਥੋਂ ਆਪਾਂ ਸ਼ੁਰੂਆਤ ਕਰੀ 2011 ਤੋਂ।
ਅੱਛਾ, ਯਾਨੀ ਕਿ 2011 ਤੋਂ ਤੁਸੀਂ ਇਸ ਲਾਈਨ ਦੇ ਵਿੱਚ ਆਏ ਵੇ ਹੋਗੇ।
ਹਾਂਜੀ ਹਾਂ, 2011 ਤੋਂ ਸ਼ੁਰੂ ਕਰਿਆ ਸੀਗਾ।
ਠੀਕ ਹੈ, 13-14 ਸਾਲ ਹੋ ਗਏ ਤੁਸੀਂ ਲਾ ਲਓ ਭਰਾਵੋ, 14ਵੇਂ ਸਾਲ 'ਚ ਐਂਟਰੀ ਕਰਨ ਜਾ ਰਹੇ ਨੇ। ਵਾਹ ਜੀ ਵਾਹ, ਇਹ ਤਾਂ ਬਈ ਵੱਖਰੀ ਇੱਕ ਕਿਸਮ ਆਪਾਂ ਕਹਿ ਦਈਏ ਬਣਾਈ ਤੀ ਉਸ ਟਾਈਮ ਹਨਾ।
ਹਾਂ ਜੀ ਹਾਂ ਬਿਲਕੁਲ, ਹਰੇਕ ਝੂਲੇ ਤੇ ਆਪਣਾ ISI pipe ਲੱਗਾ ਹੋਊਗਾ ਕਿਤੇ ਨਾ ਕਿਤੇ, ਹਰੇਕ ਤੇ ਮੋਹਰ ਮਿਲ ਜੇਗੀ ਤੁਹਾਨੂੰ।
ਜਿਹੜਾ ISI ਮਾਰਕਾ ਕਹਿੰਦੇ ਹੋਏ ਨੇਗੇ, ਟੀਵੀ ਦੇ ਵਿੱਚ ਆਉਂਦੀ ਹੁੰਦੀ ਹੈ ਮਸ਼ਹੂਰੀ।
ਹਾਂ ਹਾਂਜੀ ਹਾਂਜੀ, ਜਿਵੇਂ ਹਾਂ ਹਾਂਜੀ ਹਾਂ ਬਿਲਕੁਲ ਜੀ ਬਿਲਕੁਲ।
ਬਿਲਕੁਲ ਬਾਈ ਬਿਲਕੁਲ, ਠੀਕ ਹੈ। ਤੇ ਆਹ ਉਹੀ ਆ ਗਿਆ ਬਾਈ ਬੱਚਿਆਂ ਵਾਲਾ ਹਨਾ।
ਹਾਂਜੀ, ਇਹ ਬੱਚਿਆਂ ਵਾਲੇ ਪੀਂਘੇ ਵਗੈਰਾ ਆ ਗਏ ਜਿਵੇਂ ਸਾਰਾ ਕੁਝ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ISI ਮਾਰਕਾ ਬਾਈ ਜੀ, ਜਿਵੇਂ ਬਾਈ ਨੇ ਕਿਹਾ ਹਨਾ, ਤੇ ਉਸ ਤਰੀਕੇ ਹਰੇਕ ਜਗ੍ਹਾ ਤੇ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ।
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਬਾਈ ਡਿਨਰ ਟੇਬਲ ਵਗੈਰਾ ਆ ਗਿਆ।
ਹਾਂ, ਜਿਵੇਂ ਮੰਨ ਲਓ ਆਊਟਡੋਰ ਪਾਰਕ 'ਚ ਰੱਖਣ ਲਈ ਆ ਗਏ, ਕੇਨ ਫਰਨੀਚਰ ਆ ਗਿਆ।
ਠੀਕ ਹੈ,
ਹੈਂ, ਤੇ ਇਹਦੇ 'ਚ ਦੋ ਤਿੰਨ ਮਾਡਲ ਆਉਂਦੇ ਨੇ ਆਪਣੇ ਕੋਲ।
ਠੀਕ ਹੈ। ਵੀ ਕਲਰ ਵਗੈਰਾ ਆਪਾਂ ਜਿਹੜਾ ਵੀ ਚਾਹੀਏ ਜਿਵੇਂ ਵੀ ਉਵੇਂ ਉਹ ਕਰ ਸਕਦੇ ਹਾਂ ਹਨਾ।
ਹਾਂ ਬਿਲਕੁਲ ਜੀ ਬਿਲਕੁਲ ਜੀ। ਹਾਂਜੀ ਹਾਂਜੀ
ਜਿਵੇਂ ਆਹ ਕਲਰ ਹੋ ਗਿਆ, ਆਹ ਹੋ ਗਿਆ, ਬਾਕੀ ਅਗਲੇ ਦੀ ਡਿਮਾਂਡ ਅਨੁਸਾਰ ਹੋ ਜਾਂਦਾਗਾ।
ਹਾਂ ਬਿਲਕੁਲ ਬਿਲਕੁਲ।
ਤੇ ਆਹ ਇਧਰਲੇ ਪਾਸੇ ਬਾਈ ਉਹੀ ਬੱਚਿਆਂ ਵਾਲੇ ਖਿਡੌਣੇ ਆ ਗਏ।
ਇਹ ਸਕੂਲਾਂ ਦੇ ਖਿਡੌਣੇ ਆ ਗਏ, ਆ ਅੱਗੇ ਫਰਨੀਚਰ ਆ ਜੂਗਾ ਆਪਣੇ ਕੋਲ ਹਰੇਕ ਤਰ੍ਹਾਂ ਦਾ ਸਕੂਲਾਂ ਦਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹਦੇ ਬਾਈ ਜੇ ਆਪਾਂ ਗੱਲ ਕਰੀਏ ਵੀ ਜਿਵੇਂ ਰੇਟ ਦੇ ਅਕੋਰਡਿੰਗ ਗੱਲ ਕਰੀਏ ਹਨਾ, ਵੀ ਕਈ ਵਾਰ ਬੰਦਾ ਕਹੇ, ਜਿਵੇਂ ਤੁਸੀਂ ਗੱਲ ਕਹੀ ਵੀ ਜਿਹੜਾ ਤੁਹਾਡੇ ਕੋਲੇ ਮਟੀਰੀਅਲ ਮਿਲਦਾ ਹਨਾ, ਉਹ ਪੂਰਾ ਵਧੀਆ ਹੈਵੀ ਡਿਊਟੀ ਮਿਲਦਾ, ਵੀ ਐ ਨਹੀਂ ਹੈਗਾ ਵੀ ਬੰਦੇ ਨੇ ਕਿ ਇੱਕ ਵਾਰੀ ਲਗਾ ਲਿਆ ਵੀ ਮੁੜ ਕੇ 5-4 ਸਾਲ ਕਿਤੇ ਝਾਕਣ ਦੀ ਲੋੜ ਆ ਹਨਾ, ਵੀ ਪੂਰਾ ਦੱਬ ਕੇ ਬਾਹੋ, ਜਿਵੇਂ ਕਹਿੰਦੇ ਹੁੰਦੇ ਨੇ ਦੱਬ ਕੇ ਬਾਹ ਹਨਾ, ਰੱਜ ਕੇ ਖਾ, ਉਹ ਕੰਮ ਵਾਲਾ ਹੋ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਰੱਜ ਕੇ ਖਾ।
ਜਿਵੇਂ ਆਹ ਚੀਜ਼ਾਂ ਤਿਆਰ ਕਰਤੀਆਂ, ਕਈ ਵਾਰ ਕਿਸੇ ਦਾ ਬਜਟ ਘੱਟ ਹੁੰਦਾਗਾ ਤਾਂ ਉਸ ਅਕੋਰਡਿੰਗ ਵੀ ਚੀਜ਼ ਤਿਆਰ ਕਰ ਦੋਗੇ।
ਹਾਂਜੀ ਹਾਂ, ਇਹਦੇ ਫਿਰ ਬਣ ਜਾਂਦੀ ਹੈ ਜੀ, ਪਰ ਕੋਸ਼ਿਸ਼ ਹੁੰਦੀ ਆ ਵੀ ਵਧੀਆ ਕੁਆਲਿਟੀ ਹੋਈ, ਉਹਨੂੰ ਥੋੜ੍ਹਾ ਬਹੁਤਾ ਚਲੋ ਬਜਟ 'ਚ ਰੱਖਿਆ ਜਾਵੇ। ਮੰਨ ਲਓ ਆਪਣੇ ਬਹੁਤੇ ਜ਼ਿਆਦਾ ਬਜਟ ਹਾਈ ਨਹੀਂ ਹੁੰਦੇ ਆਮ ਨਾਲੋਂ, ਪਰ ਕੁਆਲਿਟੀ ਵਾਈਜ਼ ਪੂਰਾ ਹੈਵੀ ਹੋਊਗਾ।
ਹਾਂ ਠੀਕ ਹੈ, ਹਾਂ ਵੀ ਕੁਆਲਿਟੀ ਵਾਈਜ਼ ਪੂਰਾ ਹੈਵੀ ਹੋਊਗਾ।
ਹਾਂ ਹਾਂਜੀ,
ਆਹ ਕੀ ਚੀਜ਼ ਤਿਆਰ ਕਰਤੀ ਬਾਈ?
ਇਹ ਤਾਂ ਵੀਰ ਜੀ ਵੈਸੇ ਤਾਂ ਚਾਈਨੀਜ਼ ਆ, ਇਹ ਛਤਰੀ ਵਗੈਰਾ ਜਿੱਦਾਂ ਰੈਸਟੋਰੈਂਟ ਵਗੈਰਾ 'ਚ ਲੱਗਦੀ ਹੈ ਉਹ ਆਈਟਮ ਆ।
ਹਾਂ ਦੂਰੋਂ ਦੂਰੋਂ ਦਿਖਾ ਮਾੜਾ ਜਿਹਾ ਇਹਨੂੰ, ਸਾਡੇ ਕੈਮਰਾਮੈਨ ਨੂੰ ਕਹੂੰਗਾ ਮੇਰੇ ਵੀਰ ਨੂੰ।
ਜਿੱਦਾਂ ਆਪਣੇ ਮੋਹਰੇ ਬਾਹਰ ਪਾਰਕ 'ਚ ਰੱਖਣੀ ਹੋਵੇ ਉਹ ਚੀਜ਼ ਆ ਗਈ।
ਅੱਛਾ
ਤੇ ਇਹ ਔਨ ਆਰਡਰ ਅਸੀਂ ਮੰਗਾਉਂਦੇ ਹਾਂ, ਇੱਕ ਦੋ ਪੀਸ ਰੱਖਦੇ ਹੁੰਦੇ ਸੈਂਪਲ।
ਠੀਕ ਹੈ।
ਹਾਂਜੀ ਹਾਂ, ਆਹ ਚਾਈਨੀਜ਼ ਮਾਲ ਹੀ ਹੈ ਇਹ ਤਾਂ।
ਅੱਛਾ ਵੀ ਇਹ ਬਾਹਰੋਂ ਚਾਈਨਾ। ਠੀਕ ਹੈ ਠੀਕ ਹੈ ਠੀਕ ਹੈ, ਵੀ ਹੈ ਸਾਰਾ ਇਹ ਪਲਾਸਟਿਕ ਹੀ ਆ ਹਨਾ।
ਹਾਂ, ਇਹ ਪਲਾਸਟਿਕ ਆ, ਲੋਹੇ ਦਾ ਪਾਈਪ ਆ ਵੈਸੇ ਤਾਂ ਇਹਦਾ ਆ, ਬਾਕੀ ਪਲਾਸਟਿਕ ਆ ਇਹਦੇ 'ਚ।
ਠੀਕ ਹੈ ਠੀਕ ਹੈ ਠੀਕ ਹੈ।
ਜਿਵੇਂ ਆ ਸਕੂਲਾਂ ਦੇ ਫਰਨੀਚਰ ਆ ਗਏ, ਸਕੂਲਾਂ ਦੇ ਬੱਚਿਆਂ ਦੀ ਸੇਫਟੀ 'ਤੇ ਧਿਆਨ ਰੱਖ ਕੇ ਜਿਵੇਂ ਉਹ ਸਾਰੀਆਂ ਪੀਂਘਾਂ ਵਗੈਰਾ ਪਲਾਸਟਿਕ ਦੀਆਂ, ਸੰਗਲ ਵਗੈਰਾ ਪਲਾਸਟਿਕ ਚੜੀ ਵਾਲੇ ਮਿਲਦੇ ਆਪਣੇ ਕੋਲ ਸਾਰੇ।
ਹਾਂਜੀ ਹਾਂਜੀ, ਹੂੰ,
ਜਿਵੇਂ ਮੰਨ ਲਓ ਇਹਨਾਂ ਦੇ ਸੰਗਲਾਂ 'ਤੇ ਪਲਾਸਟਿਕ ਚੜੀ ਹੋਊਗੀ ਸਪੈਸ਼ਲ, ਦੇਖੋ।
ਠੀਕ ਹੈ ਜੀ, ਠੀਕ ਹੈ। ਵੀ ਬੱਚਿਆਂ ਦੇ ਐ ਨਹੀਂ ਹੈਗਾ ਵੀ ਸੱਟ ਫੇਟ ਲੋਹੇ ਦੇ ਉਸ ਤੋਂ ਲੱਗ ਜੂ ਹਨਾ।
ਹਾਂ ਹਾਂ, ਬਿਲਕੁਲ ਜੀ ਬਿਲਕੁਲ, ਇਹ ਚੀਜ਼ ਦਾ ਬਹੁਤ ਧਿਆਨ ਰੱਖਿਆ ਜਾਂਦਾ। ਜਿਵੇਂ ਆਹ ਪੀਂਘ ਦਾ ਪਟਾ ਆ ਗਿਆ ਜੀ।
ਪੀਂਘ ਦਾ ਪਟਾ ਆ ਗਿਆ, ਬਿਲਕੁਲ ਬਾਈ ਬਿਲਕੁਲ।
ਦੇਖੋ ਆਹ ਸੀਸਾ ਦੀ ਸੀਟ ਆ ਗਈ, ਇਹ ਵੀ ਪਲਾਸਟਿਕ 'ਚ। ਵੀ ਬੱਚਿਆਂ ਵਾਸਤੇ ਮਤਲਬ ਬੱਚੇ ਦੀ ਸੇਫਟੀ ਦਾ ਧਿਆਨ ਪਹਿਲ ਦੇ ਆਧਾਰ 'ਤੇ ਰੱਖਿਆ ਜਾਂਦਾ, ਕਿਉਂ ਪ੍ਰਾਈਵੇਟ ਸਕੂਲਾਂ 'ਚ ਜਾਂ ਸਰਕਾਰੀ ਸਕੂਲਾਂ 'ਚ ਇਹ ਚੀਜ਼ਾਂ ਜ਼ਿਆਦਾ ਜ਼ਰੂਰੀ ਆ।
ਠੀਕ ਹੈ ਜੀ। ਹਾਂ ਬਿਲਕੁਲ ਜੀ ਬਿਲਕੁਲ, ਵੀ ਐ ਨਹੀਂ ਹੈਗਾ ਵੀ ਬੱਚੇ ਕਈ ਵਾਰ ਆਪਸ ਵਿੱਚ ਖੇਡਦੇ ਖੇਡਦੇ ਵੀ ਸੱਟ ਫੇਟ ਖਾ ਲੈਣ ਹਨਾ।
ਹਾਂਜੀ ਹਾਂਜੀ, ਜਿਵੇਂ ਸੰਗਲਾਂ ਦੇ ਵਿੱਚ ਹੱਥ ਹੁੱਥ ਨਾ ਆ ਜੇ, ਪਲਾਸਟਿਕ ਆ ਉੱਤੇ ਚੜੀ ਹੋਈ ਹੈ ਸਾਰਾ।
ਹਾਂ ਹਾਂ ਹਾਂ, ਨਹੀਂ ਨਹੀਂ ਬਿਲਕੁਲ ਬਾਈ, ਬਹੁਤ ਸੋਹਣੀਆਂ ਤੁਸੀਂ ਕੰਮ ਕਰ ਰਹੇ ਹੋ ਤੇ ਮੈਂ ਆਸ ਕਰਦਾ ਹਨਾ ਵੀ ਜਿਹੜੇ ਵੀ ਵੀਰ ਆਪਣੀ ਵੀਡੀਓ ਦੇਖਣਗੇ, ਜਿਵੇਂ ਮੈਂ ਆਪਦੇ ਫਾਰਮ ਹਾਊਸ ਲਈ ਇਹਨਾਂ ਬਾਈ ਹੋਰਾਂ ਤੋਂ ਡਿਜ਼ਾਈਨ ਕਰਵਾਉਣਾ, ਇਹਨਾਂ ਨੂੰ ਲਿਆ ਕੇ ਦਿਖਾਉਣਾਗਾ ਉਹ। ਤੇ ਸਭ ਤੋਂ ਵੱਡੀ ਗੱਲ ਮੈਨੂੰ ਕੀ ਚੀਜ਼ ਲੱਗੀ, ਆਪਾਂ ਜਿਵੇਂ ਕਹਿੰਦੇ ਹੁੰਦੇ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰ-ਬਾਰ, ਪਰ ਇਹਨਾਂ ਵਾਲੇ ਸਮਾਨ ਨੂੰ ਆਪਾਂ ਮਹਿੰਗਾ ਵੀ ਨਹੀਂ ਕਹਿ ਸਕਦੇ। ਇਹ ਸਸਤੇ ਤੋਂ ਥੋੜ੍ਹਾ ਜਿਹਾ ਜ਼ਿਆਦੇ ਆ ਤੇ ਮਹਿੰਗੇ ਤੋਂ ਜ਼ਿਆਦੇ ਥੱਲੇ ਹੈਗਾ, ਤੇ ਓਨੇ ਰੁਪਈਆਂ ਦੇ ਵਿੱਚ ਤੁਹਾਨੂੰ ਆਪਦੇ ਘਰਾਂ ਵਾਸਤੇ ਜਾਂ ਫਾਰਮ ਹਾਊਸਾਂ ਵਾਸਤੇ, ਸਕੂਲਾਂ ਵਾਸਤੇ, ਜਾਂ ਜੋ ਕੋਈ ਵੀ ਸਰਪੰਚ ਭੈਣ ਭਰਾ ਮੇਰੀ ਵੀਡੀਓ ਦੇਖ ਰਹੇ ਹੋਣਗੇ ਤਾਂ ਬਾਈ ਤੁਹਾਡੇ ਵਾਸਤੇ ਚੀਜ਼ ਵਧੀਆ ਪੇਸ਼ ਕਰਨਗੇ। ਇਹ ਇੱਕ ਯਾਦਾਂ ਹੀ ਹੁੰਦੀਆਂ ਨੇ, ਜਿਵੇਂ ਆਪਾਂ ਕਹਿ ਦਿੰਦੇ ਆ ਜੀ ਕਿਸੇ ਚੀਜ਼ ਤੇ ਨਾਂ ਲਿਖਿਆ ਹੁੰਦਾਗਾ ਵੀ ਯਾਰ ਆਹ ਚੀਜ਼ ਫਲਾਨੇ ਮੈਂਬਰ ਸਰਪੰਚ ਦੇ ਸਮੇਂ ਲੱਗੀ ਤੀ ਹਨਾ।
ਹਾਂਜੀ ਹਾਂਜੀ, ਬਿਲਕੁਲ।
ਮੁੜ ਕੇ ਤੁਸੀਂ ਐਂ ਲਾ ਲਓ ਵੀ 5-10 ਸਾਲ ਲੋਕ ਯਾਦ ਕਰਨਗੇ, ਚਾਹੇ ਦੂਜੀ ਸਰਪੰਚੀ ਵੀ ਆ ਜੇ, ਕਹਿਣਗੇ ਵੀ ਯਾਰ ਆਹ ਤਾਂ ਫਲਾਨੇ ਬੰਦੇ ਨੇ ਬਣਾਈ ਤੀ।
ਜਿਵੇਂ ਅੱਜ ਕੱਲ੍ਹ ਸਰਕਾਰੀ ਸਕੂਲਾਂ ਨੂੰ ਗਰੰਟਾਂ ਆ ਰਹੀਆਂ ਨੇ ਇਹਦੀਆਂ ਆਪਣਾ ਆਰਮੀ ਪਾਰਕ ਵਾਸਤੇ, ਉਹਦੇ ਸਾਰੇ ਪ੍ਰੋਡਕਟ ਆਪਣੇ ਕੋਲ ਬਹੁਤ ਵਧੀਆ ਕੁਆਲਿਟੀ 'ਚ ਜਾਇਜ਼ ਬਜਟ 'ਚ ਤਿਆਰ ਕਰਦੇ ਆਪਾਂ।
ਠੀਕ ਹੈ ਜੀ, ਠੀਕ ਹੈ ਠੀਕ ਹੈ,
ਮਤਲਬ ਪ੍ਰਾਈਵੇਟ ਸਕੂਲਾਂ ਲਈ ਤਾਂ ਹੈ ਹੀ ਹੈ, ਸਰਕਾਰੀ ਪ੍ਰਾਇਮਰੀ ਸਕੂਲਾਂ ਲਈ, ਹਾਈ ਸਕੂਲਾਂ ਨੂੰ ਗਰੰਟਾਂ ਆਉਂਦੀਆਂ ਨੇ, ਉਹਦੇ ਲਈ ਸਾਰਾ ਸਮਾਨ ਆਪਣੇ ਕੋਲ ਰੈਡੀ ਹੁੰਦਾ।
ਬਿਲਕੁਲ ਬਿਲਕੁਲ। ਜਿਵੇਂ ਕੱਲ੍ਹ ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ ਸੀ ਆਪਣੇ CM ਸਾਹਿਬ ਦਾ, ਕਹਿੰਦੇ ਵੀ ਅਸੀਂ ਸਰਕਾਰੀ ਸਕੂਲਾਂ ਨੂੰ ਵੱਡੇ ਪੱਧਰ ਤੇ ਜਿਹੜਾ ਬਜਟ ਹੈਗਾ ਉਹ ਦੇ ਰਹੇ ਹੈਗੇ, ਤਾਂ ਜੋ ਸਕੂਲਾਂ ਦੇ ਵਿੱਚ ਓਪਨ ਜਿੰਮਾਂ ਜਾਂ ਪਾਰਕ ਝੂਲੇ ਵਗੈਰਾ ਸਾਰੇ ਇਹ ਤਿਆਰ ਹੋ ਸਕਣ। ਤੇ ਜੋ ਵੀ ਆਪਣੀ ਵੀਡੀਓ ਦੇਖਦੇ ਨੇ, ਮੰਨ ਲਓ ਵੀ ਸਕੂਲਾਂ ਦੀਆਂ ਕਮੇਟੀਆਂ ਨੂੰ ਜਾਂ ਸਕੂਲਾਂ ਦੇ ਪ੍ਰਿੰਸੀਪਲ, ਹੈੱਡਮਾਸਟਰ ਸਾਹਿਬ, ਤਾਂ ਉਹ ਇੱਕ ਵਾਰੀ ਬਾਈ ਜੀ ਨਾਲ ਗੱਲ ਜ਼ਰੂਰ ਕਰਨ। ਸਿੰਘ ਸਾਹਿਬ ਫੈਬਰੀਕੇਟਰਸ, ਬਾਦਸ਼ਾਹਪੁਰ, ਜ਼ਿਲ੍ਹਾ ਪਟਿਆਲਾ। ਇਹ ਪਿੰਡ ਪਾਤੜਾਂ ਤੋਂ ਵੀ 15 ਕਿਲੋਮੀਟਰ ਰਹਿ ਜਾਂਦਾ, ਸਮਾਣੇ ਤੋਂ ਵੀ 15 ਕਿਲੋਮੀਟਰ ਰਹਿ ਜਾਂਦਾ, ਘੱਗੇ ਤੋਂ ਤਾਂ ਮੈਨੂੰ ਲੱਗਦਾ 3-4 ਕੀ ਹੋਊਗਾ ਨਾ?
5 ਕਿਲੋਮੀਟਰ।
ਘੱਗੇ ਤੋਂ 5 ਕਿਲੋਮੀਟਰ ਦੂਰ ਆ, ਜਿਹੜਾ ਘੱਗਾ ਆਪਾਂ ਕਹਿੰਦੇ ਉੱਥੋਂ 5 ਕਿਲੋਮੀਟਰ ਦੂਰ ਆ। ਤੇ ਬਾਈ ਜੀ ਦਾ ਨੰਬਰ ਉੱਪਰ ਦਿੱਤਾ ਪਿਆ। ਤੇ ਬਾਈ ਜੀ, ਕੋਈ ਹੋਰ ਗੱਲਬਾਤ ਕਰਨੀ ਚਾਹੁੰਦੇ ਹੋਵੋ ਜਾਂ ਕੋਈ ਹੋਰ ਚੀਜ਼ ਦਿਖਾਉਣੀ ਚਾਹੁੰਦੇ ਹੋਵੋ ਜਿਹੜੀ ਤੁਹਾਡੇ ਮਨ ਦੇ ਵਿੱਚ ਹੋਵੇ?
ਚੀਜ਼ ਤਾਂ ਕੋਈ ਬੰਦਾ ਆਪਾਂ ਨੂੰ ਕੋਈ ਚੀਜ਼ ਦੀ ਡਿਮਾਂਡ ਹੋਵੇ ਤਾਂ ਆਪਾਂ ਨੂੰ ਫੋਟੋ ਦਿਖਾਉਣ ਤਾਂ ਆਪਾਂ ਉਹ ਬਣਾ ਦਾਂਗੇ।
ਠੀਕ ਹੈ, ਵੀ ਜਿਹੇ ਜੀ।
ਹਾਂ, ਮਤਲਬ ਉਹਦੀ ਰਿਕੁਆਇਰਮੈਂਟ ਹੈ।
ਠੀਕ ਹੈ, ਵੀ ਜਿਵੇਂ ਕਈ ਵਾਰ ਕੋਈ ਆਪਾਂ ਕਹੀਏ ਵੀ ਕੈਨੇਡਾ ਅਮਰੀਕਾ ਦਾ ਗੇੜਾ ਕੱਢ ਕੇ ਆਇਆ, ਉੱਥੇ ਬੰਦੇ ਦੇ ਪਾਰਕ ਦੇ ਵਿੱਚ ਕੋਈ ਚੀਜ਼ ਫਿੱਟ ਆ ਗਈ ਹਨਾ, ਜਾਂ ਕਿਤੇ ਵੀ ਕੋਈ ਚੀਜ਼ ਫਿੱਟ ਆ ਗਈ, ਵੀ ਤੁਸੀਂ ਇੱਕ ਵਾਰੀ ਬਾਈ ਨੂੰ ਫੋਟੋ ਦਿਖਾਓ, ਇਹ ਕਹਿੰਦੇ ਸੀ ਹੂਬਹੂ ਚੀਜ਼ ਤੁਹਾਡੀਆਂ ਅੱਖਾਂ ਦੇ ਸਾਹਮਣੇ ਉਹ।
ਹਾਂ, ਮਤਲਬ ਕੋਈ ਦਿੱਕਤ ਨਹੀਂ। ਹਾਂ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਜਿਵੇਂ ਪਿਛਲੇ ਟਾਈਮ 'ਚ ਅਸੀਂ ਟ੍ਰੇਨ ਬਣਾਈ ਆ, ਬਾਕੀ ਝੂਲੇ ਬਣਾਏ ਨੇ, ਮਤਲਬ ਹਰੇਕ ਚੀਜ਼ ਅਸੀਂ ਕਿਤੇ ਵੀ ਸਾਈਜ਼ ਲੈਣ ਨਹੀਂ ਗਏ।
ਹਾਂ,
ਆਊਟਡੋਰ ਜਿਮ ਵੀ ਸਾਡੇ ਸਾਰੇ ਆਪਦੇ ਸਾਈਜ਼ ਨੇ।
ਸਾਰੇ ਆਪਦੇ ਸਾਈਜ਼ ਨੇ।
ਹਾਂ ਬਿਲਕੁਲ।
ਬਿਲਕੁਲ ਬਾਈ, ਉਹੀ ਗੱਲ ਹੁੰਦੀ ਆ, ਕਹਿੰਦੇ ਜਿੱਥੇ ਚਾਹ ਉੱਥੇ ਰਾਹ ਹਨਾ। ਜਦੋਂ ਮਨ ਦੇ ਵਿੱਚ ਹੋਵੇ ਵੀ ਯਾਰ ਆਪਾਂ ਲੋਕਾਂ ਲਈ ਆਹ ਚੀਜ਼ ਪੇਸ਼ ਕਰਨੀ ਆ, ਤਾਂ ਬੰਦਾ ਉਹਨੂੰ ਬਣਾ ਦਿੰਦਾ ਗਾ। ਬਿਲਕੁਲ। ਤੇ ਬਾਈ ਜੀ, ਤੁਹਾਡਾ ਮੋਬਾਈਲ ਨੰਬਰ ਦੱਸ ਦਿਓ ਕੀ ਹੈਗਾ, ਤੇ ਜਿਹਤੇ ਆਪਣੇ ਭੈਣ ਭਰਾ ਤੁਹਾਡੇ ਨਾਲ, ਸਾਡੀ ਆਡੀਅੰਸ ਆ ਜਿਹੜੀ, ਉਹ ਤੁਹਾਡੇ ਨਾਲ ਸੰਪਰਕ ਕਰ ਸਕੇ।
ਮੇਰਾ ਮੋਬਾਈਲ ਨੰਬਰ 98764 85853 ਅਤੇ ਦੂਸਰਾ ਮੇਰਾ ਮੋਬਾਈਲ ਨੰਬਰ ਹੈਗਾ 8699253009।
ਠੀਕ ਹੈ,
ਜਗਦੀਪ ਸਿੰਘ ਮੇਰਾ ਨਾਮ, ਸਿੰਘ ਸਾਹਿਬ ਫੈਬਰੀਕੇਟਰ, ਬਾਦਸ਼ਾਹਪੁਰ।
ਬਿਲਕੁਲ ਜੀ। ਸੋ ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਹੋਰ ਨੂੰ ਆਪਾਂ ਕਹਿ ਦਈਏ ਵੀ ਵਧੀਆ ਚੀਜ਼ ਲੈਣ ਦੇ ਵਿੱਚ ਸੌਖਾ ਹੋ ਜੇ। ਕਿਉਂ ਨਹੀਂ, ਕਈ ਵਾਰ ਕੀ ਹੁੰਦਾ ਵੀ ਇੱਕੋ ਲਖਤ ਜਦੋਂ ਸਕੂਲਾਂ ਦੇ ਵਿੱਚ ਗ੍ਰਾਂਟ ਆਉਂਦੀ ਆ ਤਾਂ ਟੀਚਰ ਸਾਹਿਬਾਨ ਵੀ ਉਲਝ ਜਾਂਦੇ ਨੇ ਵੀ ਕਿੱਥੋਂ ਲਈਏ ਹਨਾ।
ਹਾਂ ਬਿਲਕੁਲ, ਉਹਨਾਂ ਨੂੰ ਕਿੱਥੋਂ ਮਿਲੂਗੀ ਉਹਨਾਂ ਨੂੰ ਚੀਜ਼।
ਹਾਂ, ਵੀ ਵਧੀਆ ਚੀਜ਼ ਕਿੱਥੋਂ ਮਿਲੂਗੀ। ਕਈ ਵਾਰ ਕੀ ਹੁੰਦਾ ਵੀ ਕਿਸੇ ਨੇ ਕਿਸੇ ਜਗ੍ਹਾ ਤੋਂ ਲਵਾ ਲਈ ਤਾਂ ਬੰਦਾ ਮਗਰ ਦੇ ਮਗਰ ਬਿਨਾਂ ਕੁਆਲਿਟੀ ਦੇਖੇ ਕੁਝ ਵੀ ਕਰੇ, ਅਗਲਾ ਕਹਿੰਦਾ ਜੀ ਫਲਾਣੇ ਸਕੂਲ ਵਾਲਿਆਂ ਨੇ ਲਵਾ ਲਈ, ਚਲੋ ਆਪਾਂ ਵੀ ਇਹਨਾਂ ਤੋਂ ਹੀ ਲਵਾ ਲਓ ਹਨਾ।
ਆਪਾਂ ਵੀ ਲਵਾ ਲਈਏ।
ਸੋ ਇਹ ਚੀਜ਼ ਬਹੁਤ ਹੁੰਦੀ ਆ। ਸੋ ਜੀ ਜਲਦੀ ਤੋਂ ਜਲਦੀ ਬਾਈ ਨਾਲ ਸੰਪਰਕ ਕਰੋ।
ਬਾਕੀ ਆਪਣੇ ਵੱਲੋਂ ਸਾਰੇ ਪੰਜਾਬ ਦੇ ਸਕੂਲਾਂ ਲਈ ਸਮਾਨ ਸਪਲਾਈ ਕੀਤਾ ਜਾਂਦਾ, ਕੋਈ ਦਿੱਕਤ ਨਹੀਂ ਵੀ ਅਸੀਂ ਜੇ ਦੂਰ ਬੈਠੇ ਹਾਂ ਮਾਲ ਪਹੁੰਚਦਾ ਕਰਾਂਗੇ।
ਠੀਕ ਹੈ, ਠੀਕ ਹੈ,
ਜਿਹੜੀ ਡੇਟ ਦੇਵਾਂਗੇ ਖਾਸੀ ਤੌਰ 'ਤੇ, ਜੇ ਹਫ਼ਤੇ ਦਾ ਟਾਈਮ ਲਿਆ ਤਾਂ ਹਫ਼ਤੇ ਤੋਂ ਅੰਦਰ ਅੰਦਰ ਸਮਾਨ ਦਿੱਤਾ ਜਾਊਗਾ। ਜੇ 10 ਦਿਨ ਜਾਂ ਮਹੀਨੇ ਦਾ ਟਾਈਮ ਹੈ ਤਾਂ ਉਨੇ ਦਿਨਾਂ ਦੇ ਅੰਦਰ ਅੰਦਰ ਸਮਾਨ ਪੱਕਾ 100% ਗਰੰਟਡ ਦਿੱਤਾ ਜਾਊਗਾ।
ਠੀਕ ਹੈ, ਸਮਾਨ ਜਿਹੜਾ ਠੀਕ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਵੀ ਬਾਈ ਜੀ ਹੋਰਾਂ ਕੋਲੇ ਸਮਾਨ ਬਣਿਆ ਵੀ ਬਹੁਤ ਪਿਆ ਹੁੰਦਾਗਾ ਹਨਾ। ਤੇ ਵੈਸੇ ਵੀ ਇਹਨਾਂ ਦਾ ਜਿਹੜਾ ਬੇਸ ਮਟੀਰੀਅਲ ਆ ਉਹ ਉਧਰਲੇ ਪਾਸੇ ਜਿਹੜੇ ਇਹਨਾਂ ਦੇ ਮੁੰਡੇ ਨੇਗੇ ਉਹ ਤਿਆਰ ਕਰੀ ਜਾਂਦੇ ਨੇਗੇ।
ਹਾਂਜੀ
24 ਘੰਟੇ ਕੰਮ ਚੱਲਦਾ। ਮੈਂ ਤਾਂ ਪਹਿਲੀ ਦੁਕਾਨ ਦੇਖੀ ਹੈਗੀ, ਆਪਾਂ ਕਹਿ ਸਕਦੇ ਹਾਂਗੇ ਇਹ ਸ਼ੋਰੂਮ ਜਿੱਥੇ 24 ਘੰਟੇ ਕੰਮ ਕਰੀ ਜਾਂਦੇ ਆ ਬੰਦੇ, ਰਾਤ ਤੱਕ ਕਰੀ ਜਾਂਦੇ ਆ। ਉਦੋਂ ਬਾਅਦ ਦੂਜੇ ਦਿਨ ਫੇਰ ਬਦਲਵੀਂ ਪਾਰਟੀ ਆ ਜਾਂਦੀ ਆ, ਉਹ ਸਵੇਰੇ ਸੁਨੇਹਾ ਲੱਗ ਜਾਂਦੇ ਨੇ ਤੇ ਬਹੁਤ ਵਧੀਆ ਕੰਮ ਕਰਦੇ ਆ ਬਾਈ। ਸੋ ਠੀਕ ਹੈ ਬਾਈ ਜੀ, ਧੰਨਵਾਦ, ਮਿਹਰਬਾਨੀ, thank you, love you all.
ਠੀਕ ਹੈ ਵੀਰ, ਧੰਨਵਾਦ ਵੀਰ ਜੀ ਸਾਰਿਆਂ ਦਾ ਬਹੁਤ।